ਬੇਬੇ, ਮੈਂ ਸੁਣਿਆ ਤੁਹਾਡੇ ਬੇਟਾ ਜੀ ਕਹਿ ਰਹੇ ਸਰਪੰਚ ਸਾਹਿਬ ਕਿ ਤੁਸੀਂ ਰੋਪੜ ਤੋਂ ਲਹਿੜੀਆਂ ਨੂਰਪੁਰ ਬੇਦੀ ਪੈਦਲ ਹੀ ਚਲੇ ਜਾਂਦੇ ਸੀ।
ਹੂੰ ਹਾਂ, ਪੈਦਲ ਜਾਏ, ਪੈਦਲ ਵੀ ਤੁਰ ਲਏ, ਕਈ ਵਾਰ ਪੈਦਲ ਚਲੇ ਗਏ, ਪੰਜ ਸੱਤ ਵਾਰ ਗਏ, ਜਾਂ ਤਾਂ ਤੁਰੇ ਰਹਿੰਦੇ ਤੇ ਵੀਰ।
ਅੱਛਾ, ਕਿੰਨੀ ਕੁ ਵਾਰ ਗਏ ਪੈਦਲ ਤੁਸੀਂ ਇੱਥੋਂ? ਤੁਰ ਲੈਂਦੇ ਸੀ ਤੁਸੀਂ ਹੈਂ? ਬਣ ਦੇ ਵਿੱਚੋਂ ਕਿੰਨੀ ਕੁ ਦੇਰ 'ਚ ਪਹੁੰਚ ਜਾਂਦੇ ਸੀ ਤੁਸੀਂ?
ਲੱਗ ਜਾਂਦੇ ਤਿੰਨ ਚਾਰ ਘੰਟੇ, ਤਿੰਨ ਘੰਟੇ ਤੇ ਲੱਗੇ ਜਾਂਦੇ, ਚਾਰ ਲੱਗ ਜਾਂਦੇ ਤੇ।
ਅੱਛਾ, ਉਹ ਪਿੱਛੋਂ ਸਰਪੰਚ ਸਾਹਿਬ ਬੋਲਦੇ, ਕਹਿੰਦੇ ਨਿਆਣਾ ਵੀ ਨਾਲ ਚੱਕ ਕੇ ਲੈ ਕੇ ਜਾਣਾ।
ਉਹ ਫਿਰ ਜਿਹੜਾ ਗੋਦੀ ਹੁੰਦਾ ਨਾਲੇ ਹੁੰਦਾ ਚੱਕਿਆ ਵਾ। ਵਿਆਹ ਦਾ ਸਾਡੇ ਇੱਧਰ ਤੇ ਗਈ ਸੀ ਬੱਸ,
ਅੱਛਾ।
ਉੱਧਰ ਤੇ ਫਿਰ ਮੇਰੇ ਪਿਓਕਿਆਂ ਦੇ ਲੈ ਗਏ ਰਥ ਗੱਡੀਆਂ, ਉਹਨਾਂ 'ਚ ਬਰਾਤ ਨੂੰ ਲੈ ਗਏ।
ਅੱਛਾ।
ਦਾਲ ਮਿੱਟੀ ਦੇ ਭਾਂਡੇ ਤੌੜੀ 'ਚ ਧਰਦੇ ਤੇ ਅੱਗੇ, ਵਿੱਚ ਮਸਰੀ ਪਾ ਲੈਣੀ, ਵਿੱਚ ਮੂੰਗੀ ਪਾ ਲੈਣੀ, ਵਿੱਚ ਛੋਲਿਆਂ ਦੀ ਪਾ ਲੈਣੀ, ਵਿੱਚ ਮਾਹਾਂ ਦੀ ਪਾ ਲੈਣੀ, ਸਾਰੀ ਇਕੱਠੀ ਦਾਲ ਰਲਾ ਕੇ ਧਰ ਦੇਣੀ।
ਅੱਛਾ। ਹੂੰ। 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 ਫਿਰ ਆਦਾ ਉਦਾ?
ਆਦਾ ਉਹਦਾ ਭੁੰਨ ਕੇ ਪਾ ਦੇਣ, ਤੜਕਾ ਲਾ ਕੇ ਹੋਰ ਭਾਂਡੇ 'ਚ।
ਅੱਛਾ, ਇਹ ਸੰਦੂਕ ਕਦ ਕਦ ਦਾ ਪੁਰਾਣਾ ਇਹ?
ਹੂੰ। ਇਹ ਮੇਰੇ ਵਿਆਹ ਦਾ ਹੀ ਆਇਆ ਵਾ।
ਅੱਛਾ, ਤਾਂ ਹੀ ਸੰਭਾਲ ਕੇ ਰੱਖਿਆ ਹੋਇਆ ਹੈ ਪੂਰਾ ਹੈ, ਪਾਲਿਸ਼ ਪੁਲਿਸ਼ ਕਰਕੇ ਰੱਖਿਆ, ਲਸ਼ਕਾ ਕੇ ਰੱਖਿਆ।
ਹੂੰ।
ਬੇਬੇ, ਕਿੱਥੋਂ ਲਿਆ ਸੀਗਾ ਇਹ?
ਉੱਥੇ ਪਿੰਡ ਤੇ ਹੀ ਲਿਆ ਤਾ ਆਪਣੇ ਤੇ, ਥਾਨ ਬਣਾਉਂਦੇ ਤੇ।
ਅੱਛਾ, ਆਪਣੇ ਲਹਿੜੀਏ ਦੇ।
ਹਾਂ, ਲਹਿੜੀਆਂ ਤੇ।
ਅੱਛਾ ਜੀ, ਬੇਬੇ ਗੁਰਦੇਵ ਕੌਰ ਸਾਡੇ ਸਾਹਮਣੇ ਬੈਠੇ ਆ, ਇਕਿਆਸੀ ਸਾਲ ਦੇ ਆ।
ਹੂੰ।
ਅਖੀਰ ਤੱਕ ਵਲੌਗ ਦੇਖਣਾ, ਬਹੁਤ ਸੋਹਣੀਆਂ ਗੱਲਾਂ ਬਾਤਾਂ ਹੋਣੀਆਂ। ਬਜ਼ੁਰਗ ਜਿਹੜੇ ਹੈ ਉਹਨਾਂ ਨੂੰ ਲੱਭ ਕੇ ਅਸੀਂ ਆਪਣੀ ਵਲੌਗਿੰਗ ਦਾ ਹਿੱਸਾ ਬਣਾ ਲੈਂਦੇ ਆ ਜੀ। ਬੇਬੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ।
ਨਾਂ ਠੀਕ ਬੋਲਿਆ ਮੈਂ ਤੁਹਾਡਾ?
ਹਾਂ ਹਾਂ, ਗੁਰਦੇਵ ਕੌਰ।
ਕਿਆ ਨਾਮ ਹੈ ਤੁਹਾਡਾ? ਗੁਰਦੇਵ ਕੌਰ। ਬੇਬੇ, ਬਾਪੂ ਜੀ ਦਾ ਨਾਂ ਕਿਆ ਸੀਗਾ?
ਸਾਧੂ ਸਿੰਘ।
ਸਾਧੂ ਸਿੰਘ। ਅੱਛਾ, ਇਸ ਸਮੇਂ ਅਸੀਂ ਬੈਠੇ ਭਿਓਰੇ 'ਚ, ਹੈ ਨਾ ਜੀ?
ਹਾਂ ਹਾਂ, ਭੇਰਾ।
ਭਿਓਰੇ ਦੇ ਵਿੱਚ ਬੈਠੇ ਆ। ਤੇ ਤੁਹਾਡੇ ਪਿਓ ਕੀ?
ਪੇਕੇ ਹੈਗੇ ਲਹਿੜੀਆਂ।
ਲਹਿੜੀਆਂ।
ਹੂੰ।
ਇਹ ਕਿੱਥੇ ਪੈਂਦਾ ਲਹਿੜੀਆਂ?
ਇਹ ਨੂਰਪੁਰ ਤੇ ਉਰਲਾ ਪਾਸਾ ਹੈ,
ਅੱਛਾ, ਨੂਰਪੁਰ ਤੇ ਉਰਲੇ ਪਾਸੇ।
ਉਰਲਾ ਪਾਸਾ ਹੈ।
ਅੱਛਾ ਅੱਛਾ ਅੱਛਾ, ਠੀਕ ਹੈ।
ਹੂੰ।
ਆਲੇ ਦੁਆਲੇ ਦੇ ਪਿੰਡਾਂ ਦੇ ਨਾਂ?
ਆ ਭੌਵਲ ਹੈ, ਔਲਖ ਹੈ, ਸਾਲਤਪੁਰ ਹੈ, ਬੈਂਸ ਹੈ।
ਹੂੰ। ਹੂੰ। ਜੀ। ਹੂੰ।
ਹੂੰ।
ਹਾਂ, ਬੈਂਸਾਂ ਤੋਂ ਕਿੰਨਾ ਕੁ ਦੂਰ ਹੈ?
ਅੱਧਾ ਕਿਲੋਮੀਟਰ ਹੋਣਾ ਵਿੱਚ, ਨੇੜੇ ਨੇੜੇ ਪਿੰਡ ਹੈ ਉਹ।
ਅੱਧਾ ਕੁ ਕਿਲੋਮੀਟਰ ਹੈਗਾ। ਅੱਛਾ, ਨੇੜੇ ਨੇੜੇ ਪਿੰਡ ਹੈ।
ਹੂੰ ਹੂੰ।
ਸਾਰੇ ਪਿੰਡਾਂ ਦਾ ਅੱਖਾਂ ਅੱਗੇ ਆ ਗਏ, ਸਾਰੇ ਦਿਖ ਰਹੇ ਪਿੰਡ।
ਹਾਂ, ਨੇੜੇ ਨੇੜੇ ਹੀ ਹੈ।
ਹੂੰ, ਠੀਕ ਹੈ, ਠੀਕ ਹੈ। ਅੱਛਾ, ਇਹ ਦੱਸੋ, ਪੜ੍ਹੇ ਵੀ ਆਪਾਂ?
ਨਹੀਂ
ਕਿਉਂ ਨਹੀਂ ਪੜ੍ਹੇ?
ਪੜ੍ਹੇ ਨਹੀਂ ਹੈ ਜਦ ਇਹੋ ਜਿਹੇ ਕੰਮ ਪੜ੍ਹੇ, ਕੋਈ ਕੁੜੀਆਂ ਵੀ ਨਹੀਂ ਪੜ੍ਹਦੀਆਂ ਪਿੰਡਾਂ 'ਚ, ਇੱਦਾਂ ਹੀ ਤਾਂ ਜਦ।
ਨਾਲ ਦੀਆਂ ਕੁੜੀਆਂ ਪੜ੍ਹਦੀਆਂ ਸੀ? ਅੱਛਾ, ਪਿੰਡਾਂ 'ਚ ਇੱਦਾਂ ਹੀ ਸੀ, ਕੁੜੀਆਂ ਨਹੀਂ ਸੀ ਪੜ੍ਹਦੀਆਂ?
ਹੂੰ। ਨਹੀਂ ਪੜ੍ਹੀਆਂ।
ਭੈਣਾਂ ਭੂਣਾਂ ਤੁਹਾਡੀਆਂ?
ਭੈਣ ਮੇਰੇ ਤੇ ਬੜੀ ਸੀ
ਨਾਂ ਕੀ ਸੀ ਉਹਨਾਂ ਦਾ?
ਗੁਰਮੀਤ ਕੌਰ।
ਤੇ ਭਰਾ ਤੁਹਾਡੇ?
ਬੜੇ ਨਾਂ ਧਰਮ ਸਿੰਘ ਤਾ, ਛੋਟੇ ਨਾਂ ਉਜਾਗਰ ਸਿੰਘ ਤਾ। ਉਹ ਪੜ੍ਹਿਆ ਵਾ ਤਾ, ਹੋਰ ਅਨਪੜ੍ਹੇ ਤੇ।
ਹੂੰ। ਅੱਛਾ, ਉਹ ਉਜਾਗਰ ਸਿੰਘ ਪੜ੍ਹੇ ਹੋਏ ਸੀਗੇ, ਬਾਕੀ ਅਨਪੜ੍ਹ ਤੇ।
ਹਾਂ ਹਾਂ, ਬਾਕੀ ਅਨਪੜ੍ਹ ਤੇ।
ਠੀਕ ਹੈ। ਤੇ ਇਹ ਤੁਹਾਡੇ ਜਿਹੜੇ ਅਹ, ਬਾਪੂ ਜੀ ਹੈ ਨਾ, ਤੁਹਾਡੇ ਪਿਤਾ ਜੀ, ਉਹਨਾਂ ਦਾ ਨਾਮ ਕਿਆ ਸੀ?
ਮੇਰੇ ਪਿਤਾ ਜੀ ਦਾ ਵੀਰ ਸਿੰਘ।
ਹਾਂ। ਤੇ ਤੁਹਾਡੇ ਮਾਤਾ ਜੀ ਦਾ ਨਾਮ?
ਜਸ ਕੌਰ।
ਜਸ ਕੌਰ।
ਹੂੰ।
ਉਹ ਕੀ ਕੰਮ ਕਰਦੇ ਸੀਗੇ?
ਘਰੇ ਖੇਤੀ ਉਹ ਕਰਦੇ ਤੇ।
ਖੇਤੀ ਉਹ ਕਰਦੇ ਸੀਗੇ।
ਹੂੰ ਹੂੰ।
ਠੀਕ ਹੈ, ਠੀਕ ਹੈ। ਤੇ ਤੁਹਾਨੂੰ ਉਹ ਪੁਰਾਣੀ ਖੇਤੀ ਦਾ ਸਾਰਾ ਸਿਸਟਮ ਯਾਦ ਹੈ?
ਹਾਂ।
ਅੱਜ ਕੱਲ੍ਹ ਤਾਂ ਹੁਣ ਟਰੈਕਟਰ ਟਰੂਕਟਰ ਹੋ ਗਏ, ਕਿਆ ਹੁੰਦੇ ਸੀ ਸੰਦ ਖੇਤੀ?
ਬਲਦ ਹੁੰਦੇ ਸੀ ਸਾਡੇ ਕੋਲ।
ਅੱਛਾ।
ਬਲਦਾਂ ਦੀਆਂ ਦੋ ਜੋੜੀਆਂ ਸੀ ਮੇਰੇ ਪਿਓ ਦਾ, ਚਾਰ ਭਾਈ ਤੇ ਮੇਰੇ ਬਜ਼ੁਰਗ।
ਅੱਛਾ।
ਦੋ ਜੋੜੀਆਂ ਤੇ ਦੋ ਪਿੰਡਾਂ 'ਚ ਜ਼ਮੀਨ ਸੀ।
ਅੱਛਾ।
ਹਾਂ, ਖੇਤੀ ਕਰਦੇ ਤੇ।
ਦੋ ਜੋੜੀਆਂ ਸੀਗੀਆਂ, ਦੋ ਪਿੰਡਾਂ 'ਚ ਜ਼ਮੀਨ ਸੀਗੀ।
ਹਾਂ ਹਾਂ
ਕਿਹੜੇ ਪਿੰਡ 'ਚ ਜ਼ਮੀਨ ਸੀ ਦੂਏ 'ਚ?
ਹਾਂ ਹਾਂ। ਬਸੀ।
ਬਸੀ ਕਿੱਥੇ ਪੈਂਦਾ?
ਬਸੀ ਥੋੜ੍ਹਾ ਜਿਹਾ ਕਿੱਲੋ ਕੁ ਮੀਟਰ ਪੈਂਦਾ ਗਾਹਾਂ।
ਅੱਛਾ, ਇੱਧਰ ਨਾਲ ਬਸੀ ਹੈਗਾ ਸੀ ਤੁਹਾਡੇ, ਲਹਿੜੀਆਂ ਦੇ ਨਾਲ ਹੈ।
ਹਾਂ ਹਾਂ ਹੈਗਾ ਬਸ। ਹਾਂ ਹਾਂ।
ਹੂੰ।
ਪੱਤਣ 'ਤੇ ਰਸਤਾ ਜਾਂਦਾ ਹੁਣ ਉਹ ਪੱਕੀ ਰੋਡ।
ਪੱਤਣ ਤੇ ਰਸਤਾ ਜਾਂਦਾ ਪੱਕੀ ਰੋਡ ਨੂੰ।
ਹਾਂ ਹਾਂ, ਹੁਣ ਪੱਕੀ ਰੋਡ ਜਾਂਦੀ ਹੁਣ ਸੜਕ ਨੂਰਪੁਰ ਨੂੰ।
ਹੂੰ। ਠੀਕ ਹੈ ਜੀ।
ਹਾਂ।
ਹੂੰ। ਅੱਛਾ, ਇਹ ਜਦ ਮ- ਪੁਲ ਨਹੀਂ ਸੀ ਹੁੰਦੇ ਉਦੋਂ ਹਨਾ ਪਹਿਲਾਂ?
ਪੁਲ ਨਹੀਂ ਸੀ ਇੱਧਰ, ਪੱਤਣ ਚੱਲਦਾ ਤਾ।
ਪੱਤਣ ਚੱਲ ਦੇਖਿਆ ਤੁਸੀਂ?
ਹਾਂ, ਪੱਤਣ 'ਚ ਆਏ ਹੈ।
ਕਿੱਦਾਂ ਹੁੰਦੇ ਸੀਗੇ?
ਬੇੜੀ ਲਾ ਲਾ ਕੇ ਪੱਤਣ ਦੀ ਉਹ ਚਲਾਉਂਦੇ ਤੇ ਪੈਰ ਜਿਹੜੇ ਮਲਾਹ ਤੇ।
ਅੱਛਾ। ਅੱਛਾ।
ਹਾਂ।
ਮਲਾਹ ਚਲਾਉਂਦੇ ਸੀ। ਪੈਸੇ ਪੂਸੇ ਕਿੰਨੇ ਲੈਂਦੇ ਸੀ?
ਜਦ ਤੱਕ ਆਹੀ ਰੁਪਈਏ ਖੰਡ ਹੁੰਦਾ ਤਾ।
ਅੱਛਾ।
ਹਾਂ।
ਰੁਪਈਆ ਖੰਡ ਤੇ
ਟਪਾ ਲਿਆਂਦੇ ਤੇ ਰੁਪਈਏ 'ਚ ਅੱਠ ਆਨੇ ਰੁਪਈਏ ਥੋੜ੍ਹੇ ਤੇ ਥੋੜ੍ਹੇ ਹੁੰਦੇ ਤੇ ਜਦ ਤਾਂ।
ਨਾਂ ਯਾਦ ਹੈ ਉਸ ਮਲਾਹ ਦੇਖਿਆ ਕੋਈ ਨਾਂ ਉਹਦਾ?
ਨਹੀਂ, ਮਲਾਹ ਦਾ ਨਾਂ ਨਹੀਂ ਯਾਦ ਹੈ।
ਸ਼ਕਲ ਸ਼ੁਕਲ ਯਾਦ ਹੈ?
ਨਹੀਂ ਯਾਦ।
ਮੜੰਗਾ ਉਹਦਾ?
ਮੁਸਲਮਾਨ ਹੁੰਦੇ ਤੇ ਜਦ।
ਅੱਛਾ, ਮੁਸਲਮਾਨ ਸੀਗੇ ਉਹ ਮਲਾਹ।
ਹਾਂ।
ਹੂੰ। ਆ ਆ ਜਿਹੜਾ ਰੋਪੜ ਤੋਂ ਜਾਂਦਾ ਸੀ, ਪੁਲ ਨਹੀਂ ਸੀ ਹੁੰਦਾ ਕਹਿੰਦੇ ਆ ਜਿਹੜਾ ਰੋਪੜ ਵਾਲਾ।
ਇਹਦਾ ਨਹੀਂ ਸਾਨੂੰ ਪਤਾ, ਉੱਧਰ ਤੇ ਆਉਂਦੇ ਤੇ ਬੁੰਗੇ ਤੇ ਹੋ ਕੇ।
ਅੱਛਾ, ਬੁੰਗੇ ਤੇ ਹੋ ਕੇ ਆਉਂਦੇ ਸੀ।
ਹਾਂ
ਤੁਸੀਂ ਜਦ ਵਿਆਹ ਕੇ ਆਏ, ਉਹ ਕਿੱਦਾਂ ਹੋਇਆ ਵਿਆਹ ਦਾ ਸਿਸਟਮ, ਕੋਈ ਯਾਦ ਹੈ ਤੁਹਾਨੂੰ?
ਹਾਂ। ਵਿਆਹ ਦਾ ਸਾਡੇ ਇੱਧਰ ਤੇ ਗਈ ਸੀ ਬੱਸ।
ਅੱਛਾ।
ਉੱਧਰ ਤੇ ਫਿਰ ਮੇਰੇ ਪਿਓਕਿਆਂ ਦੇ ਲੈ ਗਏ ਰਥ ਗੱਡੀਆਂ, ਉਹਨਾਂ 'ਚ ਬਰਾਤ ਨੂੰ ਲੈ ਗਏ।
ਅੱਛਾ।
ਹਾਂ, ਫਿਰ ਰਾਤ ਰਹਿ ਕੇ ਆਈ ਬਰਾਤ।
ਅੱਛਾ, ਰਾਤ ਰਹਿ ਕੇ ਆਏ।
ਹੂੰ।
ਇੱਥੇ ਤਾਂ ਬੱਸ 'ਚ ਗਏ ਤੁਸੀਂ, ਅ, ਮਤਲਬ ਤੁਹਾਡੀ ਬਰਾਤ ਇੱਥੇ ਤੇ ਬੱਸ 'ਚ ਗਏ, ਉੱਥੇ ਰੱਥ ਗੱਡੀਆਂ ਉਹਨਾਂ ਨੇ।
ਹਾਂ, ਬੱਸ ਗਈ ਸੀ। ਉੱਥੇ ਬੁੰਗੇ ਤੇ ਲੈ ਗਏ ਬਰਾਤ ਨੂੰ।
ਅੱਛਾ ਅੱਛਾ।
ਫਿਰ ਕੀ ਪੱਤਣ ਪੈਂਦਾ ਤਾਂ ਪੱਤਣ 'ਚ ਫਿਰ ਗੱਡੀਆਂ ਉਹਨਾਂ ਨਾਲ ਆਏ।
ਹਾਂ, ਰੱਥ ਗੱਡੀਆਂ ਦਾ ਕਿਰਾਇਆ ਤਾਂ ਫਿਰ ਇੱਧਰ ਦਿੱਤਾ ਹੁਣ ਬਾਪੂ ਹੋਰਾਂ ਨੇ?
ਨਹੀਂ, ਉਹਨਾਂ ਨੇ ਆਪਣੀਆਂ ਤੇ ਸਾਡੇ ਮੇਰੇ ਪਿਓ ਨੇ ਆਪਣੇ ਆਪਣੇ ਬੰਦੇ ਲਿਆ, ਆਪਣੇ ਬੰਦੇ ਲਿਆਂਦੇ ਵੇ ਤੇ ਆਪਣੇ ਵਿਹੜੇ ਮਹੱਲੇ ਦੇ।
ਆਪਣੇ ਆਪਣੀਆਂ ਸੀਗੀਆਂ। ਅੱਛਾ ਅੱਛਾ ਅੱਛਾ।
ਯਾਨੀ ਬੱਸ ਦਾ ਹੀ ਨਹੀਂ ਉਹ ਦਿੱਤਾ।
ਹੂੰ। ਆਏ ਵੀ ਇੱਦਾਂ ਹੀ ਵਾਪਸ ਡੋਲੀ?
ਇਹ ਇੱਦਾਂ ਹੀ ਆਏ, ਉੱਥੇ ਛੱਡ ਗਏ ਤਾਂ ਇਹ ਬੱਸ 'ਤੇ ਫਿਰ ਆ ਗਏ।
ਇਹਦੇ ਹੂੰ। ਹੂੰ।
ਹੂੰ।
ਠੀਕ ਹੈ। ਲਓ ਜੀ, ਬੇਬੇ ਨਾਲ ਵਿਆਹ ਦੀਆਂ ਗੱਲਾਂ ਵੀ ਕਰ ਰਹੇ ਅਸੀਂ ਪੁਰਾਣੀਆਂ। ਇਹ ਨੂਰਪੁਰ ਬੇਦੀ ਦੇ ਇਲਾਕੇ ਦੇ ਵਿੱਚ ਜਿਹੜਾ ਹੈ ਪਿੰਡ ਲਹਿੜੀਆਂ ਇਹਨਾਂ ਦਾ ਜੀ। ਲਹਿੜੀਆਂ ਵਾਲੇ ਜ਼ਰੂਰ ਕਮੈਂਟ ਕਰਿਓ ਤੇ ਲਹਿੜੀਆਂ ਵਾਲੇ ਦਾ ਹੁਣ ਫਰਜ਼ ਬਣਦਾ ਇਸ ਵਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਲਹਿੜੀਆਂ ਦੇ ਆਲੇ ਦੁਆਲੇ ਦੇ ਪਿੰਡਾਂ ਦੇ ਨਾਂ ਤੁਸੀਂ ਲਿਖਿਓ। ਬੇਬੇ ਨੇ ਚਾਰ ਪੰਜ ਪਿੰਡਾਂ ਦੇ ਨਾਂ ਤਾਂ ਲੈ ਤੇ ਜੀ, ਹੁਣ ਤੁਹਾਡੀ ਵੀ ਡਿਊਟੀ ਹੈ ਕਿ ਤੁਸੀਂ ਵੀ ਉਹਨਾਂ ਪਿੰਡਾਂ ਦੇ ਨਾਂ ਲਓ ਔਰ ਕਮੈਂਟ ਜ਼ਰੂਰ ਕਰਿਓ। ਹਾਂ, ਦੇਖੋ, ਪੁਰਾਣੇ ਬਜ਼ੁਰਗਾਂ ਦੇ ਨਾਲ ਗੱਲਾਂ ਬਾਤਾਂ ਕਰਦੇ ਅਸੀਂ ਔਰ ਇਸ ਕਿਤਾਬਾਂ ਹੁੰਦੀਆਂ ਨੇ ਕਿਤਾਬਾਂ ਹੁੰਦੀਆਂ ਨੇ ਐਸ ਇਹਨਾਂ ਇਸ ਕਿਤਾਬ ਦਾ ਇੱਕ ਇੱਕ ਪੰਨਾ ਜਿਹੜਾ ਹੈ ਸਾਨੂੰ ਵਿਰਸੇ ਦੇ ਵਿੱਚ ਝਾਤ ਮਰਾਉਂਦਾ। ਇਹ ਜਿਹੜੀਆਂ ਗੱਲਾਂ ਅਸੀਂ ਆਪਣੇ ਵਲੌਗਿੰਗ ਦੇ ਜ਼ਰੀਏ ਕਰਦੇ ਹਾਂ ਨਾ ਜੀ, ਇਹ ਸ਼ਾਇਦ ਹੀ ਕਿ ਨਾ ਕਿਸੇ ਕਿਤਾਬਾਂ ਦੇ ਵਿੱਚ ਲਿਖੀਆਂ ਗਈਆਂ ਹੋਣ। ਇਹ ਇਸ ਕਰਕੇ ਅਸੀਂ ਜਿਹੜਾ ਹੈ ਇਹ ਵਲੌਗ ਬਣਾਉਂਦੇ ਆ। ਬੱਚਿਆਂ ਨੂੰ ਜ਼ਰੂਰ ਦਿਖਾਇਆ ਕਰੋ। ਮੈਂ ਬਾਰ-ਬਾਰ ਕਹਿੰਦਾ, ਪੁਰਾਣਾ ਵਸੀਬ ਦੇਖੋ, ਪੱਤਣ ਹੁੰਦਾ ਸੀ, ਕਿੱਦਾਂ ਚੱਲਦੀ ਸੀ ਬੇੜੀ। ਬੇਬੇ ਸਾਨੂੰ ਗੁਰਦੇਵ ਕੌਰ ਦੱਸ ਰਹੇ ਆ। ਬੇਬੇ, ਬਹੁਤ ਸੋਹਣਾ ਲੱਗ ਰਿਹਾ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ। ਹਾਂ, ਆ ਤੁਹਾਡੀ ਆ ਪਿੱਛੇ ਪੇਟੀ ਦੇਖ ਰਹੇ ਹਾਂ ਅਸੀਂ। ਪੇਟੀ ਉਹ ਕਹਿੰਦੇ ਇਸ ਨੂੰ?
ਸੰਦੂਕ ਹੈ।
ਸੰਦੂਕ, ਸੰਦੂਕ ਕਹਿੰਦੇ ਆਪਾਂ।
ਹੂੰ ਹੂੰ।
ਠੀਕ ਹੈ। ਇਹ ਸੰਦੂਕ ਕਦ ਕਦ ਦਾ ਪੁਰਾਣਾ ਇਹ?
ਇਹ ਮੇਰੇ ਵਿਆਹ ਦਾ ਹੀ ਆਇਆ ਵਾ।
ਅੱਛਾ, ਤਾਂ ਹੀ ਸੰਭਾਲ ਕੇ ਰੱਖਿਆ ਹੋਇਆ ਹੈ ਪੂਰਾ ਹੈ, ਪਾਲਿਸ਼ ਪੁਲਿਸ਼ ਕਰਕੇ ਰੱਖਿਆ, ਲਸ਼ਕਾ ਕੇ ਰੱਖਿਆ।
ਹੂੰ।
ਬੇਬੇ, ਮੂੰਹ ਤੇ ਐਨ ਤੁਹਾਡੇ ਮੁਸਕਰਾਹਟ ਮੁਸਕਰਾਹਟ ਆ ਗਈ। ਹੈਂ, ਵਿਆਹ ਦਾ ਆਇਆ ਹੋਇਆ। ਠੀਕ ਹੈ, ਠੀਕ ਹੈ।
ਹਾਂ,
ਇਹ ਕਿੱਥੋਂ ਲਿਆ ਸੀਗਾ ਇਹ?
ਉੱਥੇ ਪਿੰਡ ਤੇ ਹੀ ਲਿਆ ਤਾ ਆਪਣੇ ਤੇ, ਖਾਣ ਬਣਾਉਂਦੇ ਤੇ।
ਅੱਛਾ, ਆਪਣੇ ਲਹਿੜੀਏ ਦੇ।
ਹਾਂ, ਲਹਿੜੀਆਂ ਤੇ।
ਅੱਛਾ, ਆ ਆ ਆ ਜਿਹੜਾ ਸੰਦੂਕੜਾ ਹੈ ਲਹਿੜੀਆਂ ਦੇ ਜਿਹੜੇ ਤਰਖਾਣ ਨੇ ਬਣਾਇਆ, ਨਾਂ ਪਤਾ ਉਹਦਾ?
ਹੂੰ। ਹਾਂ ਹਾਂ, ਛੱਜਾ ਸੂਟਾ।
ਛੱਜਾ ਸਿੰਘ। ਅੱਛਾ, ਉਹਨੇ ਬਣਾਇਆ।
ਹੂੰ।
ਲਓ ਜੀ, ਕਿੰਨੀ ਕੁ ਉਮਰ ਸੀ ਉਦੋਂ ਉਹਨਾਂ ਦੀ, ਛੱਜਾ ਸਿੰਘ ਦੀ?
ਹੈਗੀ ਸੀ ਸੱਠ ਤੇ ਤਾਂ ਉੱਪਰ ਹੀ ਤਾਂ ਉਹ ਵੀ।
ਅੱਛਾ, ਫਿਰ ਤਾਂ ਬਹੁਤ ਸਮਾਨ ਬਣਾਉਂਦੇ ਹੋਣੇ ਉਹ।
ਹੋਰ ਬਹੁਤ ਸਹੀ ਬਣਾਉਂਦੇ ਤੇ ਸਭ।
ਲਓ ਜੀ, ਛੱਜਾ ਸਿੰਘ ਨੇ ਬਣਾਇਆ ਇਹ ਸੰਦੂਕ। ਦੇਖੋ ਜੀ, ਕਿਆ ਕਮਾਲ ਦੀ ਗੱਲ ਕੀਤੀ ਹੈ। ਤੇ ਛੱਜਾ ਸਿੰਘ ਨੂੰ ਵੀ ਯਾਦ ਕਰ ਲਿਆ। ਲਹਿੜੀਆਂ ਪਿੰਡ ਨੂਰਪੁਰ ਬੇਦੀ ਦੇ ਨੇੜੇ ਹੈ। ਕਾਰੀਗਰ ਦੇਖੋ ਕਿੰਨੇ ਜ਼ਬਰਦਸਤ ਹੁੰਦੇ ਸੀਗੇ। ਇਹ ਚੀਜ਼ ਦੇਖ ਕੇ, ਇਹ ਜਿਹੜਾ ਸੰਦੂਕ ਦੇਖ ਕੇ ਨਜ਼ਾਰਾ ਆ ਗਿਆ ਜੀ। ਕਿੰਨਾ ਸ਼ਾਨਦਾਰ, ਕਿੰਨਾ ਵਧੀਆ ਸੰਦੂਕ ਬਣਾਇਆ ਤੇ ਹਜੇ ਵੀ ਐਨ ਕਾਇਮ ਹੈ ਜੀ, ਬਿਲਕੁਲ ਠੀਕ ਠਾਕ ਹੈ। ਕਿਆ ਰੱਖਿਆ ਇਹਦੇ 'ਚ?
ਬਿਸਤਰੇ ਬੁਸਤਰੇ ਸੇ ਰੱਖ ਦਿੰਦੇ ਆ।
ਅੱਛਾ, ਬਿਸਤਰੇ ਬੁਸਤਰੇ ਰੱਖ ਦਿੰਦੇ, ਵਰਤਦੇ ਹੁਣ ਹੈ?
ਹੂੰ। ਹਾਂ, ਵਰਤਦੇ ਨਿਆਣੇ, ਜਦ ਕੋਈ ਜ਼ਿਆਦਾ ਸਿਆਲ ਜਿਹਾ ਹੁੰਦਾ, ਡਰਾਈਵਰ ਨੂੰ ਬਿਸਤਰੇ ਰੱਖ ਦਿੰਦੇ ਆ।
ਹਾਂ, ਇਹ ਫਿਰ ਲੈ ਕੇ ਕਿੱਦਾਂ ਆਇਆ ਸਮਾਨ ਉਥੋਂ?
ਉੱਥੇ ਤੇ ਆਇਆ ਗੱਡੇ ਪਰ।
ਅੱਛਾ, ਪਿੰਡ ਤੋਂ।
ਗੱਡ ਪਿੰਡ ਤੇ ਦਰਿਆ ਦੇ ਰਸਤੇ 'ਤੇ ਗੱਡੇ ਪਰ ਲਿਆਂਦਾ, ਫਿਰ ਇੱਥੇ ਗੱਡੇ ਪਰ ਪੁੱਜਿਆ।
ਹੂੰ। ਅੱਛਾ, ਇੱਥੇ ਗੱਡੇ ਪਰ ਪਹੁੰਚ ਗਿਆ, ਦਰਿਆ ਤੱਕ ਬੇੜੀ 'ਚ ਲੈ ਰੱਖਿਆ ਹੋਣਾ।
ਹੂੰ। ਹਾਂ, ਬੇੜੀ 'ਚ ਲੈ ਕੇ ਗੱਡਾ ਗੱਡੇ ਦੇ ਉੱਪਰ ਲੱਦ ਕੇ ਲਿਆਂਦਾ।
ਹੂੰ, ਠੀਕ ਹੈ, ਠੀਕ। ਗੱਡੇ ਗੱਡੇ ਉੱਪਰ ਲੱਦ ਕੇ ਲਿਆਉਂਦਾ।
ਹੂੰ।
ਕਿਹੜੇ ਸੰਨ 'ਚ ਵਿਆਹ ਹੋਇਆ, ਯਾਦ ਹੈ ਤੁਹਾਨੂੰ?
ਸੱਠ ਵਿੱਚ।
ਉੱਨੀ ਸੌ ਸੱਠ 'ਚ ਹੋਇਆ।
ਹੂੰ।
ਲਓ ਜੀ, ਦੇਖੋ ਜੀ, ਉੱਨੀ ਸੌ ਸੱਠ 'ਚ ਪਹੁੰਚ ਗਏ ਆਪਾਂ। ਐਦਾਂ ਹੁੰਦੀਆਂ ਗੱਲ ਪਤਾ। ਅੱਛਾ ਬੇਬੇ, ਹੁਣ ਆਪਾਂ ਵਿਆਹ ਦੀ ਗੱਲ ਕੀਤੀ ਹੈ। ਜੰਨ ਜਿਹੜੀ ਹੈ ਜਦ ਆਉਂਦੀ ਸੀਗੀ, ਜੰਨ ਦੇ ਆਉਣ ਤੋਂ ਪਹਿਲਾਂ, ਵਿਆਹ ਤੋਂ ਪਹਿਲਾਂ ਘਰ ਦੇ ਵਿੱਚ ਕਿਆ ਕਿਆ ਰਸਮਾਂ ਹੁੰਦੀਆਂ ਸੀ, ਕੋਈ ਯਾਦ ਹੈ?
ਕੋਈ ਰੀਤੀ ਰਿਵਾਜ, ਰਸਮਾਂ, ਗਾਉਣ ਗੁਣ ਬਹਿੰਦਾ ਸੀ?
ਆਉਂਦਿਆਂ ਨੂੰ ਖੜੇ ਨੂੰ ਮਿਲਣੀਆਂ ਕਰਦੇ ਤੇ ਬੰਦੇ ਖੜੇ ਹੁੰਦੇ ਤੇ ਬੱਲੇ ਤੇ ਮਿਲਣੀਆਂ ਕਰਦੇ ਹੁੰਦੇ ਤੇ।
ਅੱਛਾ। ਹਾਂ, ਮਿਲਣੀਆਂ ਕਰਦੇ ਹੁੰਦੇ ਸੀਗੇ।
ਹਾਂ।
ਅੱਛਾ, ਵਿਆਹ ਦੇ ਵਿੱਚ ਜਨਾਨੀਆਂ ਜਾਂਦੀਆਂ ਸੀਗੀਆਂ?
ਨਹੀਂ, ਜਨਾਨੀ ਨਹੀਂ, ਬੱਚੇ ਤਾਂ ਕੋਈ ਚਲੇ ਵੀ ਜਾਂਦੇ ਤੇ ਜਿਹੜੇ ਸੋਝੀ ਵਾਲੇ ਤੇ।
ਅੱਛਾ, ਜਨਾਨੀਆਂ ਨਹੀਂ ਸੀ ਜਾਂਦੀਆਂ, ਬੱਚੇ? ਹੂੰ।
ਹਾਂ।
ਪਿੰਡ ਵਾਲਿਆਂ ਦੀ ਰੋਟੀ ਕਿਸ ਤਰ੍ਹਾਂ ਹੁੰਦੀ ਸੀ, ਕਿੱਦਾਂ ਕਰਦੇ ਸੀ?
ਪਿੰਡ ਵਾਲੇ ਰੋਟੀ ਦੂਏ ਫੁਲਕੇ ਹੁੰਦੇ ਤੇ ਮਾਲ ਪੂੜੇ ਜਿਹੇ ਬੜੇ ਬੜੇ।
ਅੱਛਾ, ਬੜੇ ਬੜੇ।
ਹਾਂ, ਕੋਈ ਕੜਾਹ ਪਾ ਦਿੰਦਾ ਤਾ, ਕੋਈ ਬੂਰਾ ਪਾ ਦਿੰਦਾ ਤਾ,
ਹੂੰ। ਕੋਈ ਕੜਾਹ ਪਾਉਂਦਾ ਸੀਗਾ ਉਹਦੇ ਚ?
ਕੋਈ ਕੜਾਹ ਰੋਟੀ ਨਾਲ ਪਾ ਦਿੰਦਾ। ਥਾਲੀਆਂ ਕੋਰੇ ਵਿਛਾਉਂਦੇ ਤੇ ਇੱਕ ਹੇਠਾਂ, ਤਾਂ ਉਹਦੇ ਵਿੱਚ ਕਿਸੇ ਨੇ ਕੜਾਹ ਪਾ ਦੇਣਾ, ਜੇ ਜੇ ਬਾ ਬੂਰਾ ਬਾਰਾ ਪਾ ਦਿੰਦਾ ਜਿਹੜਾ ਕੋਈ ਨਹੀਂ ਕੜਾਹ ਕਰਦਾ ਤਾਂ।
ਹਾਂ। ਅੱਛਾ, ਜੇ ਕੋਈ ਕੜਾਹ ਨਹੀਂ ਕਰਦਾ ਤਾਂ ਬੂਰੇ ਬਾਰੇ ਪਾ ਦੇਣਾ ਹੈਗਾ।
ਹੂੰ। ਹਾਂ ਹਾਂ।
ਤੇ ਸਬਜ਼ੀ ਸੁਬਜੀ?
ਸਬਜ਼ੀ, ਦਾਲ, ਕੜ੍ਹੀ, ਪਕੌੜੇ।
ਹੂੰ ਹੂੰ ਹੂੰ।
ਹੂੰ
ਦਾਲ ਕੜੀ ਪਕੌੜੇ, ਮੂੰਹ ਤੇ ਆ ਗਈ ਰੌਣਕ ਤੁਹਾਡੇ।
ਹੂੰ।
ਮੈਨੂੰ ਲੱਗਦਾ ਉਹ ਦਾਲ ਕੜੀ ਪਕੌੜੇ ਯਾਦ ਆਉਂਦੇ ਤੁਹਾਨੂੰ ਹੈ ਬੇਬੇ, ਕਮਾਲ ਦੀ ਗੱਲ ਹੈ।
ਹਾਂ,
ਅੱਛਾ, ਇਹ ਦੱਸੋ, ਜਿਹੜੀ ਦਾਲ ਕੜੀ ਪਕੌੜੇ ਜਦ ਬਣਦੇ ਸੀ ਤੇ ਹੁਣ ਬਣਦੇ, ਕਿੰਨਾ ਕੁ ਫਰਕ ਹੈ?
ਉਹ ਤਾਂ ਲਾਂਗਰੀ ਵੀ ਬਣਾਉਂਦੇ ਤੇ।
ਅੱਛਾ, ਬਣਾਉਂਦੇ ਤਾਂ ਲਾਂਗਰੀ ਸੀਗੇ।
ਹਾਂ।
ਵਿਆਹ ਦੇ ਵਿੱਚ ਤਾਂ ਲਾਂਗਰੀ ਬਣਾਉਂਦੇ, ਪਿੰਡ ਦੇ ਹੁੰਦੇ ਸੀ ਲਾਂਗਰੀ ਲੂੰਗਰੀ?
ਦੂਰ ਦੇ ਪਿੰਡਾਂ ਦੇ ਵੀ ਲੈ ਜਾਂਦੇ ਤੇ ਪਿੰਡ ਦੇ ਪਿੱਛੇ ਵਿੱਚ।
ਅੱਛਾ।
ਹੂੰ।
ਹੂੰ।
ਖੇਤੀ ਦੀ ਸਾਡਾ ਜ਼ਿਮੀਂਦਾਰਾ ਤਾ, ਜ਼ਮੀਨ ਦੋ ਪਿੰਡਾਂ 'ਚ ਸਾਡੇ ਮੇਰੇ ਪੇਕਿਆਂ ਨੂੰ।
ਅੱਛਾ ਅੱਛਾ।
ਚਾਰ ਭਰਾ ਤੇ ਮੇਰੇ ਬਾਪ ਹੋਰੀ।
ਨਾਂ ਦੱਸੋਗੇ ਚਾਰਾਂ ਦੇ?
ਹਾਂ।
ਦੱਸੋ।
ਬੜੇ ਨੂੰ ਤਾਂ ਵੀਰ ਸਿੰਘ ਨਾ ਦਲੀਪ ਸਿੰਘ, ਮੇਰੇ ਬਾਪ ਨਾਮ ਵੀਰ ਸਿੰਘ ਤਾ, ਦੂਏ ਨਾਲ ਬਾਬਾ ਸਿੰਘ ਤਾ, ਇੱਕ ਨਾਲ ਗੁਰਦਾਸ ਸਿੰਘ ਤਾ।
ਹੂੰ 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 ਹੂੰ। ਸਾਰੇ ਇਕੱਠੇ ਰਹਿੰਦੇ ਸੀ?
ਜਾਣੀ ਫੇਰ ਜੁਦੇ ਹੋ ਗਏ, ਪਹਿਲਾਂ ਇਕੱਠੇ ਹੀ ਤੇ।
ਪਹਿਲਾਂ ਇਕੱਠੇ ਹੀ ਸੀਗੇ, ਇਕੱਠੇ ਰੋਟੀ ਬਣਦੀ ਸੀ।
ਹੂੰ। ਹਾਂ।
ਕਿੰਨੇ ਸਾਲ ਇਕੱਠੇ ਰਹੇ?
ਮੇਰੀ ਸੋਝੀ ਤੇ ਪਹਿਲਾਂ ਹੀ ਜਾਣੀ ਇਕੱਠੇ ਹੀ ਤੇ, ਹੱਲਿਆਂ ਗੁੱਲਿਆਂ ਨੂੰ ਤਾਂ ਇਕੱਠੇ ਹੀ ਤੇ, ਬਾਅਦ ਹੋਏ ਜੁਦੇ।
ਹੱਲਿਆਂ ਗੁੱਲਿਆਂ ਨੂੰ ਇਕੱਠੇ ਸੀ।
ਹਾਂ।
ਇਹ ਤਾਂ ਮਤਲਬ ਤੁਹਾਨੂੰ ਹੱਲੇ ਗੁੱਲੇ ਯਾਦ ਹੈ ਸੰਤਾਲੀ ਦੇ?
ਸੁਣੇ ਵੀ ਹੈ, ਹੈਗੇ ਯਾਦ, ਚਾਰ ਸਾਲ ਦੀ ਸੀ।
ਅੱਛਾ, ਚਾਰ ਸਾਲ ਦੇ ਸੀ ਹੱਲਿਆਂ ਦੇ ਟਾਈਮ।
ਹੂੰ।
ਅੱਛਾ, ਕਿਆ ਕਿਆ ਸੁਣਿਆ ਹੱਲਿਆਂ ਦਾ, ਕੋਈ ਗੱਲ ਸੁਣੀ?
ਕਿਸੇ ਕਿਸੇ ਗੱਲ ਦਾ ਖਿਆਲ ਹੈ ਤੇ ਜਾਣੀ ਜਦ ਲੋਕ ਜਾਂਦੇ ਹੁੰਦੇ ਤੇ ਕਿਸੇ ਨੇ ਗ- ਗੰਡਾਸੀ ਚੱਕੀ ਵੀ ਹੋਣੀ, ਕਿਸੇ ਨੇ ਬਰਛਾ ਚੱਕਿਆ ਵਾ ਹੋਣਾ, ਇਕੱਠੇ ਹੋ ਹੋ ਕੇ ਜਾਂਦੇ ਤੇ।
ਹੂੰ। ਅੱਛਾ, ਸੋਚੀ ਇਹ ਤੁਹਾਨੂੰ ਯਾਦ ਹੈ ਇਹ ਗੱਲ?
ਹਾਂ। ਨਾ, ਨਿਆਣੇ ਦੇਖ ਲੈਂਦੇ ਜਿੱਦਾਂ।
ਅੱਛਾ ਅੱਛਾ, ਤੁਸੀਂ ਏਦਾਂ ਦੇਖਿਆ ਵੀ ਕੋਈ ਜਾ- ਜਾਂਦੇ ਆਉਂਦੇ ਸੀਗੇ।
ਹੂੰ। ਹਾਂ ਹਾਂ।
ਹੂੰ।
ਫਿਰ ਗੱਲਾਂ ਕਰਦੇ ਸੁਣੇ ਹੈ।
ਅੱਛਾ, ਕਿਆ ਗੱਲਾਂ ਕਰਦੇ ਸੁਣੇ?
ਫਿਰ ਐਂ ਕਹਿੰਦੇ ਉੱਥੇ ਖਟਾਣੇ ਪਧਾਣੇ ਆ, ਜਿੱਥੇ ਧਮਾਣੇ ਖਟਾਣੇ ਆ ਨਾ, ਉੱਥੇ ਸੱਤ ਬਲੀ ਦਾ ਕੜਾਹਾ ਧਰਿਆ ਤਾ
ਹਾਂਜੀ ਹਾਂਜੀ। ਸੱਤ ਬਲੀ ਦਾ ਕੜਾਹਾ?
ਮੁਸਲਮਾਨਾਂ ਨੇ।
ਅੱਛਾ।
ਸੱਤ ਭਾਂ ਦਾ ਮੀਟ ਖਾਧਾ ਬਣਾ ਕੇ।
ਅੱਛਾ।
ਹਾਂ।
ਹੂੰ।
ਮੁਸਲਮਾਨਾਂ ਨੇ।
ਕਟਾਣੇ।
ਹਾਂ।
ਹੂੰ।
ਖਟਾਣੇ ਧਮਾਣੇ ਆ ਉੱਧਰ ਟੱਪ ਕੇ।
ਤੁਹਾਡੇ ਪਿੰਡ ਤੋਂ ਅੱਗੇ ਉਰਲੇ ਪਾਸੇ।
ਉਰਲਾ ਪਾਸਾ ਹੈ, ਇੱਧਰ ਨੂੰ ਰੋਪੜ ਸਾਈਡ ਨੂੰ ਆਉਂਦਿਆਂ ਨੂੰ ਰਸਤੇ 'ਚ ਰਸਤੇ 'ਚ।
ਹੂੰ, ਠੀਕ ਹੈ। ਹਾਂ ਹੈਗਾ ਜੀ, ਹੈਗਾ, ਹਾਂ।
ਹਾਂ ਹਾਂ।
ਹੂੰ। ਅੱਛਾ, ਉੱਥੇ ਮੁਸਲਮਾਨ ਕਾਫੀ ਰਹਿੰਦੇ ਸੀਗੇ।
ਰਹਿੰਦੇ ਹੋਣੇ, ਮੁਸਲਮਾਨ ਰਹਿੰਦੇ ਹੋਣੇ, ਜਾਣੀ ਸੱਤ ਬਲੀ ਦਾ ਕੜਾਹਾ ਬਣਾ ਕੇ, ਮੀਟ ਬਣਾ ਕੇ ਨਿਕਲੇ
ਹੂੰ। ਆਪਣੇ ਪਿੰਡ 'ਚ ਵੀ ਮੁਸਲਮਾਨ ਸੀਗੇ ਲਹਿੜੀਆਂ 'ਚ?
ਹੈਗੇ ਤੇ। ਹੂੰ।
ਚਲੇ ਗਏ ਕਿ ਇੱਥੇ ਰਹਿ ਗਏ ਉਹ?
ਨਾ ਨਾ, ਕੋਈ ਨਹੀਂ ਹੈ।
ਉਧਰੋਂ ਵੀ ਆਏ ਕੋਈ ਪਾਕਿਸਤਾਨ ਤੋਂ ਇੱਥੇ ਆਪਣੇ ਪਿੰਡ 'ਚ ਲਹਿੜੀਆਂ 'ਚ?
ਲਾਗ ਦੇ ਪਿੰਡ ਦੇ ਆਏ ਵੇ, ਹੋਰ ਪਿੰਡਾਂ ਦੇ ਦੋ ਘਰ ਹੈ।
ਅੱਛਾ, ਪਾਕਿਸਤਾਨ ਤੋਂ ਆਏ,
ਹਾਂ, ਉਹਨਾਂ ਨੂੰ ਜ਼ਮੀਨ ਮਿਲੀ ਵੀ ਹੈ।
ਉਧਰੋਂ ਆ ਕੇ ਜ਼ਮੀਨ।
ਹਾਂ, ਮੁਸਲਮਾਨਾਂ ਵਾਲੀ
ਅੱਛਾ, ਮੁਸਲਮਾਨਾਂ ਵਾਲੀ ਜ਼ਮੀਨ ਮਿਲੀ ਹੈ।
ਹੈਗੇ ਔਰ ਸਵਾਂ ਦੇ ਕੋਲ ਦੇ।
ਹੂੰ,
ਹੂੰ
ਠੀਕ ਹੈ। ਬੇਬੇ ਤੁਸੀਂ ਆਪਣਾ ਘਰ ਦਾ ਕੰਮ ਕਰਦੇ ਸੀ, ਬਣਾਉਂਦੇ ਸੀਗੇ ਪੁਰਾਣੇ ਸਮੇਂ 'ਚ, ਕਿੱਦਾਂ ਸ ਦਾਲ ਸਬਜ਼ੀ ਕਿੱਦਾਂ ਬਣਾਉਂਦੇ ਸੀ?
ਹੂੰ।
ਥੋੜ੍ਹੀ ਦਾਲ ਬਣਾ ਕੇ ਦੱਸੋ ਅੱਜ ਸਾਨੂੰ, ਦਾਲ ਕਿੱਦਾਂ ਬਣਾਉਂਦੇ ਸੀ?
ਦਾਲ ਦੇਖ, ਸਾਨੂੰ ਆਪਣੀ ਦੇ ਘਰ ਦਾ ਪਤਾ, ਕਿਸੇ ਦਾ ਕਿਆ ਕਹਿਣਾ।
ਹੂੰ
ਸਾਡੇ ਤਾਂ ਘਰਾਂ ਦੇ ਮਾਂਹ ਹੋਣੇ, ਘਰਾਂ ਦੀ ਮਸਰੀ ਹੋਣੀ, ਘਰਾਂ ਦੇ ਛੋਲੇ ਦਲ ਲੈਂਦੇ ਤੇ ਮੋਠ ਹੁੰਦੇ ਤੇ ਇਹ ਮਿੱਸੀ ਦਾਲ ਬਣਾ ਲੈਂਦੇ ਤੇ।
ਹੂੰ ਹੂੰ। ਅੱਛਾ। ਹੂੰ। ਅੱਛਾ, ਸਾਰੀ ਮਿਕਸ ਕਰ ਲੈਂਦੇ ਸੀ
ਹਾਂ, ਮਿੱਸੀ ਬਣਾ ਲੈਣੀ ਮੱਕੀ ਦੀ ਰੋਟੀਆਂ ਨਾਲ।
ਮੱਕੀ ਦੀ ਰੋਟੀ ਨਾਲ?
ਹੂੰ।
ਅੱਛਾ, ਮਿੱਸੀ ਦਾਲ 'ਚ ਦੁਬਾਰਾ ਬੋਲੋ, ਕਿਆ ਕੁਛ ਪਾਉਂਦੇ ਸੀ?
ਮਾਂਹ, ਛੋਲੇ, ਛੋਲੇ ਦੀ ਦਾਲ, ਤਾਂ ਮਸਰੀ, ਮੋਠ।
ਹੂੰ। ਛੋਲੇ, ਮਾਂਹ ਹੋ ਗਏ, ਛੋਲੇ ਹੋ ਗਏ, ਹਾਂਜੀ, ਮਸਰੀ, ਮੋਠ।
ਹਾਂ।
ਲਓ ਜੀ, ਬਣ ਗਈ ਮਿੱਸੀ ਦਾਲ।
ਹੂੰ।
ਆ ਹੈ, ਐਦਾਂ ਬਣਦੀ ਸੀ ਮਿੱਸੀ ਦਾਲ ਪੁਰਾਣੇ ਸਮੇਂ 'ਚ। ਤੇ ਖਾਂਦੇ ਰੋਟੀ ਕਿਹੜੀ ਖਾਂਦੇ ਸੀ ਨਾਲ?
ਮੱਕੀ ਦੀ, ਮੱਕੀ।
ਮੱਕੀ ਦੀ ਰੋਟੀ ਖਾਂਦੇ ਸੀਗੇ।
ਹਾਂ।
ਹੂੰ, ਠੀਕ ਹੈ। ਅੱਛਾ, ਹੁਣ ਆਪਾਂ ਗੱਲ ਕਰਾਂਗੇ, ਖਾਣਾ ਤਿੰਨ ਟਾਈਮ ਖਾਂਦੇ ਸੀ ਕਿ ਦੋ ਟਾਈਮ ਖਾਂਦੇ ਸੀ?
ਪਹਿਲਾਂ ਤਾਂ ਗਰਮੀਆਂ ਦੇ ਮੌਕੇ ਤਾਂ ਹਾਜ਼ਰੀ
ਹੂੰ।
ਲੈ ਕੇ ਖੇਤ ਜਾਣਾ, ਲੱਸੀ ਕਿਸੇ ਦੇ ਮੱਖਣੀ ਹੋ ਮੱਖਣੀ ਲੈ ਜਾਣੀ ਆਪਣੇ ਬੰਦਿਆਂ ਨੂੰ, ਤਾਂ ਲੱਸੀ ਲੈ ਕੇ ਜਾਣਾ, ਉਹ ਹਾਜ਼ਰੀ ਲੈ ਜਾਣੀ।
ਹਾਂ ਹਾਂ
ਫਿਰ ਦੁਪਹਿਰੇ ਨੂੰ ਘਰੀਂ ਖਾ ਲੈਣੀ, ਨਹੀਂ ਖੇਤਾਂ 'ਚ ਉਹ ਤਾਂ ਖੇਤਾਂ 'ਚ ਪਜਾ ਜਾਂਦੇ ਤੇ।
ਹਾਂ। ਲਓ ਜੀ, ਬੜੇ ਬੰਦਿਆਂ ਨੂੰ ਦੇਖੋ ਜੀ, ਮੈਂ ਤਾਂ ਹੀ ਕਹਿੰਦਾ ਬੱਚਿਆਂ ਨੂੰ ਪਤਾ ਨਹੀਂ ਹੁੰਦਾ ਕਈ ਵਾਰ ਹਾਜ਼ਰੀ ਕਿਹਨੂੰ ਕਹਿੰਦੇ ਆ। ਹਾਜ਼ਰੀ ਦਾ ਮਤਲਬ ਸਵੇਰ ਦਾ ਖਾਣਾ ਹੋ ਗਿਆ, ਨਾਸ਼ਤਾ।
ਹਾਂ ਹਾਂ ਹਾਂ।
ਅੱਛਾ, ਹਾਜ਼ਰੀ 'ਚ ਬਣਾਉਂਦੇ ਕਿਆ ਸੀਗੇ?
ਆਹੀ ਬਾਜੇ ਤਾਂ ਕੋਈ ਪਰੌਂਠੇ ਵੀ ਬਣਾ ਲੈਂਦੇ ਤੇ, ਨਹੀਂ ਫੁਲਕੇ ਪਕਾ ਕੇ ਚੋਪੜ ਘੀ ਲੈਣ ਲੈ ਜਾਂਦੇ ਤੇ।
ਹਾਂ, ਠੀਕ ਹੈ।
ਹੂੰ।
ਹਾਜ਼ਰੀ ਹੋ ਗਈ, ਹਾਜ਼ਰੀ ਤੋਂ ਬਾਅਦ ਦੁਪਹਿਰ ਦਾ ਖਾਣਾ। ਤੇ ਰਾਤ ਨੂੰ ਕਿਸ ਤਰ੍ਹਾਂ ਖਾਂਦੇ ਸੀ, ਕਿੰਨੇ ਵਜੇ ਰਾਤ ਦਾ ਖਾਣਾ ਖਾਂਦੇ ਸੀ?
ਹਾਂ। ਰਾਤ ਨੂੰ ਹਨੇਰਾ ਹੋ ਜਾਂਦਾ ਤੇ ਜਦ ਖੇਤਾਂ ਖੂਤਾਂ 'ਤੇ ਆਉਂਦੇ ਤੇ।
ਹੂੰ।
ਹੂੰ।
ਅੱਜ ਕੱਲ੍ਹ ਤਾਂ ਰਾਤ ਨੂੰ ਲੋਕੀ ਗਿਆਰਾਂ ਗਿਆਰਾਂ ਵਜੇ ਤੱਕ ਰਾ
ਨਾ ਨਾ, ਉਹ ਤਾਂ ਨੌ ਨੌ ਦਸ ਵਜਾ ਦਿੰਦੇ ਹੁਣ ਤਾਂ।
ਹੂੰ।
ਅੱਠ ਅੱਠ ਸੱਤ ਖੇਤਾਂ 'ਤੇ ਆ ਜਾਂਦੇ ਤੇ ਆਪਣਾ ਆ ਕੇ ਥੱਕੇ ਹਾਰੇ ਖਾ ਲੈਂਦੇ ਤੇ ਖਾ ਕੇ ਪੈ ਜਾਂਦੇ ਤੇ, ਕਿਹੜੇ ਪੱਖੇ ਤੇ ਜਦ।
ਹਾਂ, ਅੱਛਾ, ਪੱਖੇ ਤਾਂ ਹੈ ਹੀ ਨਹੀਂ ਤੇ ਬਿਜਲੀ ਨਹੀਂ ਸੀ।
ਹਾਂ ਹਾਂ, ਬਿਜਲੀ ਨਹੀਂ ਸੀ।
ਹੁਣ ਤਾਂ ਬਹੁਤ ਗਰਮੀ ਹੋ ਗਈ ਆ, ਜੂਨ ਦਾ ਮਹੀਨਾ ਚੱਲ ਰਿਹਾ ਤੇ ਜਦ।
ਹੂੰ। ਗਰਮੀ ਦਾ ਚੱਲ ਹੋਊ ਜਾਣੀ ਜਦ ਵੀ ਵੀ ਜਾਣੀ ਪੱਖੇ ਹੈ ਨਹੀਂ ਤੇ।
ਹਾਂ, ਬਿਜਲੀ ਤੁਹਾਡੀ ਸੋਝੀ 'ਚ ਕਦ ਆਈ ਹੈ?
ਸੋਝੀ ਮੇਰੇ ਵਿਆਹ ਤੋਂ ਬਾਅਦ ਆਈ, ਸੱਠ ਸਾਲ ਤੋਂ ਬਾਅਦ ਆਈ ਹੈ।
ਉੱਨੀ ਸੌ ਸੱਠ ਤੋਂ ਬਾਅਦ ਆਈ।
ਹੂੰ।
ਪਿਓਰੇ 'ਚ ਆ ਗਏ ਤੁਸੀਂ ਫਿਰ ਹੈ?
ਹੂੰ।
ਪਿਓਰੇ 'ਚ ਦਿਲ ਲੱਗ ਗਿਆ ਤੁਹਾਡਾ, ਚਿੱਤ ਲੱਗ ਗਿਆ ਥਾ?
ਉਹ ਲੱਗਣਾ ਹੀ ਤਾਂ ਆਪਣੇ ਘਰ ਬਾਰ ਵੀ ਹੁੰਦਾ ਜਦ ਆਪਣੇ ਘਰ ਦਾ ਗਾਹਾਂ ਤੇ ਗਾਹਾਂ ਬੱਚੇ ਤੇ ਆਪਣੇ ਪਰਿਵਾਰ ਤਾਂ ਫਿਰ ਨਾਲ ਮੇਰੇ ਤਾਂ ਤਾਏ ਦੀ ਕੁੜੀ ਸੀ ਪਹਿਲਾਂ ਵਿਆਹੀ, ਤਾਏ ਦੀ ਕੁੜੀ ਸੀ ਮੇਰੇ ਦੀ, ਉਹਦੇ ਨਿਆਣੇ ਤੇ।
ਹੂੰ ਹੂੰ ਪਹਿਲੇ ਇੱਥੇ ਸੀਗੀ ਤਾਈ ਦੀ ਕੁੜੀ? ਅੱਛਾ, ਉਹਨਾਂ ਪਹਿਲਾਂ ਵਿਆਹ ਹੋਇਆ ਤਾਂ ਇੱਥੇ ਪਿਓਰੇ?
ਹਾਂ, ਉਹ ਪਹਿਲਾਂ ਮੇਰੇ ਤੇ ਵਿਆਹੀ ਵੀ ਸੀ।
ਨਾ ਹੋ ਗਿਆ ਉਹਨਾਂ ਦਾ?
ਕਸ਼ਮੀਰ ਕੁਰਤਾ।
ਉਹਨਾਂ ਨਾਲ ਗੱਲ ਕਰਾ ਦਿਓ ਸਾਡੀ।
ਹੈ ਨਹੀਂ।
ਅੱਛਾ, ਹੈ ਨਹੀਂ ਹੁਣ?
ਹਾਂ, ਹੈ ਨਹੀਂ।
ਯਾਦ ਆਉਂਦੀ ਹੈ?
ਉਹ ਹੁੰਦੀ ਉਹ ਭੈਣ ਭਾਈਆਂ ਦੀ ਯਾਦ ਕਰ ਰਹੀ ਤਾਂ।
ਹਾਂ, ਕਿਆ ਖਿਲਾਰਾ ਖੇਡਦੀ ਸੀ ਤਾਈ ਦੀ ਕੁੜੀ ਨਾਲ?
ਮੈਂ ਕਿਹਾ ਖੇਲਣਾ, ਮੈਂ ਤਾਂ ਇੱਥੇ ਰੋਟੀ ਪਕਾਉਣ ਦੀ ਸੀ ਜਾਂ ਰੋਟੀ ਪਕਾਉਣੇ ਵਾਲੀ ਹੋਈ ਵੀ ਸੀ ਮੈਂ ਤਾਂ ਖੜੀ।
ਅੱਛਾ।
ਜਦ ਆ ਜਾਂਦੀ ਸੀ ਉੱਧਰ, ਉਹ ਵਿਆਹੀ ਵੀ ਸੀ ਵਿਚਾਰੀ ਪਹਿਲਾਂ ਮੇਰੇ ਤੇ।
ਨਹੀਂ ਨਹੀਂ, ਆਪਾਂ ਬਚਪਨ ਦੀ ਗੱਲ ਕਰਦੇ ਹਾਂ।
ਜਾਂ ਤਾਂ ਆਹੀ ਹੁੰਦੀ ਤੇ ਖੇਲਣਾ, ਗੁੱਡੀਆਂ ਪਟੋਲੇ ਹੁੰਦੇ ਤੇ ਹੋਰ ਕੀ ਹੁੰਦੇ ਤੇ ਵੀਰ।
ਅੱਛਾ, ਗੁੱਡੀਆਂ ਪਟੋਲੇ ਖੇਲਣੇ ਆ।
ਹਾਂ। ਹਾਂ, ਹੋਰ ਕੀ ਹੁੰਦਾ ਤੇ।
ਹੂੰ। ਕੁੜੀਆਂ ਕੜੀਆਂ ਪਿੰਡ 'ਚ ਦੀਆਂ ਸਕੂਲ ਜਾਂਦੀਆਂ ਹੁੰਦੀਆਂ ਸੀਗੀਆਂ?
ਨਹੀਂ, ਕੋਈ ਨਹੀਂ, ਜਦ ਨਹੀਂ ਸੀ ਪੜ੍ਹਦੀ ਕੋਈ।
ਆਪਣੇ ਨੂਰਪੁਰ ਬੇਦੀ ਦੇ ਆਲੇ ਦੁਆਲੇ ਕੋਈ ਕੁੜੀ ਸਕੂਲ ਨਹੀਂ ਸੀ?
ਹੋਰ ਹੋਰ ਪਿੰਡ ਮਹਾਜਨਾਂ ਦੀਆਂ ਕੁੜੀਆਂ ਪੜ੍ਹਦੀਆਂ ਹੋਣੀਆਂ, ਜੱਟਾਂ ਜੁੱਟਾਂ ਦੀ ਕੋਈ ਨਹੀਂ ਸੀ ਪੜ੍ਹਦੀ।
ਕੋਈ ਕੁੜੀ ਨਹੀਂ ਸੀ ਪੜ੍ਹਦੀ।
ਹਾਂ, ਮੇਰੇ ਹਾਣ ਦੀ ਕੋਈ ਨਹੀਂ ਪੜ੍ਹੀ ਵੀ।
ਲਓ ਜੀ, ਕਰਿਓ ਕਮੈਂਟ ਕਿ ਹੁਣ ਆਪਣੇ ਇਸ ਇਲਾਕੇ ਦੇ ਵਿੱਚ ਜਿਹੜਾ ਹੈ ਲਹਿੜੀਆਂ ਦੇ ਆਲੇ ਦੁਆਲੇ ਜਿੰਨੇ ਵੀ ਨੂਰਪੁਰ ਬੇਦੀ ਦੇ ਇਹ ਵਲੌਗ ਦੇਖ ਰਹੇ ਹੈ, ਦੇਖੋ ਹੁਣ ਐਜੂਕੇਸ਼ਨ ਦਾ ਹੱਬ ਬਣ ਚੁੱਕਿਆ ਹੈ ਔਰ ਨੂਰਪੁਰ ਬੇਦੀ ਦੇ ਇਲਾਕੇ ਦੇ ਜਿਹੜੇ ਬੱਚੇ ਹੈ ਉਹ ਵੱਡੀਆਂ ਵੱਡੀਆਂ ਮੱਲਾਂ ਮਾਰ ਰਹੇ ਹੈ। ਤੁਸੀਂ ਕਰਿਓ ਕਮੈਂਟ ਕਿ ਕਿਸ ਕਿਸ ਮੁਕਾਮ ਤੱਕ ਨੂਰਪੁਰ ਬੇਦੀ ਦੀਆਂ ਲੜਕੀਆਂ, ਨੂਰਪੁਰ ਬੇਦੀ ਦੇ ਲੜਕੇ ਜਿਹੜੇ ਹੈ ਇਸ ਪੂਰੇ ਬਲਾਕ ਦੇ ਆਲੇ ਦੁਆਲੇ ਦੇ ਪਿੰਡਾਂ ਦੇ ਕਿੱਥੇ ਕਿੱਥੇ ਤੱਕ ਪਹੁੰਚ ਚੁੱਕੇ ਹੈ। ਹਾਂ, ਜਿਹੜੇ ਦੇਸ਼ਾਂ ਵਿਦੇਸ਼ਾਂ ਤੋਂ ਵਲੌਗ ਦੇਖ ਰਹੇ ਆ ਉਹ ਵੀ ਹਾਜ਼ਰੀ ਲਗਾਇਓ ਕਿ ਹੁਣ ਨਿਜ਼ਾਮ ਬਦਲ ਗਿਆ ਜੀ ਬਿਲਕੁਲ। ਹੁਣ ਤਾਂ ਜੀ ਬਹੁਤ ਮਾਰ ਬੱਚੇ ਇੰਨੇ ਸਕੂਲ ਖੁੱਲੇ ਹੋਏ ਹੈ, ਬੜੇ ਸਕੂਲ ਖੁੱਲੇ ਤੁਹਾਡੇ ਏਰੀਏ 'ਚ, ਕੁੜੀਆਂ ਜਾ ਰਹੀਆਂ ਸਾਈਕਲਾਂ ਤੇ ਪੜਨ, ਸਕੂਟੀਆਂ ਤੇ, ਬਹੁਤ ਬਹੁਤ ਬਦਲ ਗਿਆ। ਪਤਾ ਤੁਹਾਨੂੰ ਇਸ ਇਸ ਗੱਲ ਦਾ?
ਹਾਂ, ਹੁਣ ਗਾਹਾਂ ਮੇਰੀ ਭਤੀਜੀ ਪੜ੍ਹੀ ਵੀ ਹੈ, ਉਹ ਨੌਕਰੀਆਂ ਕਰਦੀਆਂ ਗਾਹਾਂ ਲੱਗੀਆਂ ਵਾਂ।
ਹਾਂ,
ਸਾਡੀਆਂ ਕੁੜੀਆਂ ਪੜ੍ਹੀਆਂ ਮੈਂ ਇੱਥੇ ਮੇਰੀਆਂ ਵੀ, ਸਾਰਾ ਪਰਿਵਾਰ ਪੜ੍ਹਿਆ ਵਾ ਹੈ।
ਹਾਂ, ਵਾਹ। ਆਪਣੀ ਆਪਣੀ ਕੁੜੀਆਂ ਦੇ ਨਾਂ ਦੱਸੋ।
ਮੇਰੀ ਕੁੜੀ ਬੜੀ ਨਾਂ ਤਾਂ ਹਰਜਿੰਦਰ ਹੈ, ਉਹਦੇ ਛੋਟੀ ਨਾਂ ਕਰਮਜੀਤ ਹੈ, ਉਹਦੇ ਛੋਟੀ ਨਾਂ ਕੁਲਦੀਪ ਹੈ।
ਹੂੰ। ਹੂੰ। ਠੀਕ ਹੈ, ਤੇ ਹੁਣ ਮੁੰਡਿਆਂ ਦੇ ਨਾਂ ਦੱਸੋ ਤਿੰਨਾਂ ਦੇ।
ਮੁੰਡੇ ਦਾ ਬੜੇ ਨਾਂ ਹੈਗਾ ਗੁਰਦੇਵ ਸਿੰਘ, ਛੋਟੇ ਨਾਂ ਸੁਪਿੰਦਰ ਸਿੰਘ, ਦੂਏ ਨਾਂ ਕੁਲਵੰਤ ਸਿੰਘ।
ਹੂੰ। ਹੂੰ। ਪੋਤੇ ਦੋਹਤਿਆਂ ਦੇ ਨਾਂ ਵੀ ਪਤਾ?
ਹਾਂ।
ਸਾਰਿਆਂ ਦੇ ਗਿਣਾ ਦੋਗੇ?
ਹਾਂ।
ਲਾਓ ਹਾਜ਼ਰੀ।
ਬੜੇ ਮੁੰਡੇ ਦੇ ਮੁੰਡੇ ਨੂੰ ਹੈਗਾ ਜਸ, ਇਹ ਬੜੇ ਮੁੰਡੇ ਦੇ ਜਗਬੀਰ, ਜਗਵੀਰ।
ਹੂੰ। ਅੱਛਾ।
ਜਿਹੜਾ ਉਹਦੇ ਇਹਦੇ ਕੋਲ ਤਾਂ ਕੁੜੀ ਹੋਈ, ਇਹਦੇ ਨਾਲ ਸਰਪੰਚ ਕੋਲ ਤਾਂ ਕੁੜੀ ਹੋਈ ਹੈ।
ਅੱਛਾ।
ਇਹਦੇ ਨਾਲ ਹੈਗਾ ਕੁੜੀ ਦੇ ਨਾਂ ਹਰਮਨ।
ਹੂੰ।
ਤਾਂ ਉਹਦੇ ਮੁੰਡੇ ਨੂੰ, ਜਿਹੜਾ ਛੋਟਾ ਮੁੰਡਾ ਮੇਰਾ, ਬੜੇ ਨੂੰ ਹੈਗਾ ਇਕਬਾਲ, ਉਹਦੇ ਛੋਟੇ ਨੂੰ ਸਤਨਾਮ ਹੈ।
ਹੂੰ ਹੂੰ ਠੀਕ ਹੈ।
ਹੂੰ।
ਲਓ ਜੀ, ਬੇਬੇ ਦੀ ਸੋਝੀ ਪੂਰੀ ਹੈ। ਮੈਂ ਤਾਂ ਇਹੀ ਚੈੱਕ ਕਰ ਰਿਹਾ ਸੀ ਬੇਬੇ ਨੂੰ ਸੋਝੀ ਹੈਗੀ ਹੈ, ਨੌ ਸਾਰਿਆਂ ਦੇ ਯਾਦ ਹੈ।
ਹਾਂ।
ਕਿੰਨੇ ਵਜੇ ਉੱਠਦੇ ਅੱਜ ਕੱਲ੍ਹ ਸਵੇਰੇ ਤੁਸੀਂ?
ਮੈਂ ਤਾਂ ਅੱਗੇ ਤਾਂ ਭਾਈ ਸਾਜਰੇ ਉੱਠ ਕੇ ਨਹਾ ਕੇ ਗੁਰਦੁਆਰਾ ਵੀ ਗੱਡੀ ਪਰ ਜਾਂਦੀ, ਹੁਣ ਤਾਂ ਉੱਠ ਖੜੀ ਦਾ ਹੈ, ਨਹਾ ਨੂੰ ਤਾਂ ਦਿਨ ਚੜ੍ਹੇ ਤੇ ਹੁੰਦਾ।
ਹਾਂ, ਉੱਠ ਖੜੀ ਦਾ ਆਪਣਾ।
ਹਾਂ, ਉੱਠ ਖੜੀ ਦਾ, ਬੈਠੇ ਵਾਹਿਗੁਰੂ ਕਰੀਏ ਤੇ ਹੋਰ ਕੀ ਕਰਨਾ।
ਹੂੰ ਠੀਕ ਹੈ, ਠੀਕ ਹੈ।
ਹੂੰ ਹੂੰ।
ਲਓ ਬੇਬੇ, ਹੁਣ ਜ਼ਮਾਨੇ ਦੀ ਗੱਲ ਕਰਨੀ ਆਪਾਂ। ਮੈਂ ਤਾਂ ਹਰੇਕ ਹਰੇਕ ਬਜ਼ੁਰਗ ਤੋਂ ਪੁੱਛਦਾ ਹੀ ਹੈ, ਤੁਹਾਡੇ ਤੋਂ ਵੀ ਪੁੱਛ ਲੈਂਦੇ ਆਪਾਂ ਵੀ ਜ਼ਮਾਨਾ ਬਦਲ ਗਿਆ,
ਹਾਂ ਹਾਂ। ਕੋਈ ਹੁਣ ਬਦਲਿਆ ਵਾ ਬਹੁਤ।
ਕਿਆ ਕਿਆ ਬਦਲ ਗਿਆ?
ਹੁਣ ਦੇਖ, ਅੱਗੇ ਧੀ ਭੈਣ ਪਰਦਾ ਨਾਲ ਤੁਰਨਾ, ਹੁਣ ਦੀਆਂ ਧੀਆਂ ਭੈਣਾਂ ਪੈਂਟਾਂ ਪਾ ਕੇ ਤੁਰਦੀਆਂ।
ਹੂੰ ਹਾਂ, ਅੱਛਾ।
ਅਸੂਲ ਹੈਗੇ ਜਿਹੜੇ ਅੱਗੇ ਅਗਲਾ ਕਹਿੰਦਾ ਤਾਂ ਨਿਆਣਿਆਂ ਦਾ ਕੱਪੜਾ ਉਹੋ ਜਿਹਾ ਪਾਓ, ਹੁਣ ਜਿੱਦਾਂ ਜ਼ਮਾਨਾ ਉਹੋ ਜਿਹਾ ਪਾਉਂਦੇ ਨਿਆਣੇ।
ਹਾਂ ਹਾਂ, ਇੱਕ ਤਾਂ ਇਹ ਬਦਲਾਅ ਹੋਇਆ, ਹੋਰ ਕਿਆ ਬਦਲਾਅ ਹੋਇਆ?
ਹਾਂ ਹਾਂ। ਹੋਰ ਹੁਣ ਪੜ੍ਹਾਈ ਜ਼ਿਆਦਾ ਹੋ ਗਈ ਨਿਆਣਿਆਂ ਦੀ।
ਅੱਛਾ।
ਹਾਂ, ਅਗਰ ਕੋਈ ਪੜ੍ਹਿਆ ਵਾ ਕੋਈ ਨਹੀਂ ਤਾਂ ਹੁਣ ਸਾਰੇ ਪੜ੍ਹੇ ਵੇ ਆ।
ਹੂੰ ਹੂੰ
ਮੇਰੇ ਪੋਤੇ ਪੜ੍ਹੇ ਵੇ, ਦੋਹਤੇ ਪੜ੍ਹੇ ਵੇ, ਸਭ ਪੜ੍ਹੇ ਵੇ ਪਰਿਵਾਰ।
ਇਹ ਤਾਂ ਵਧੀਆ ਗੱਲ ਹੋ ਗਈ ਨਾ।
ਹੂੰ।
ਠੀਕ ਹੈ, ਕੁੜੀਆਂ ਪੜ੍ਹੀਆਂ ਹੋਈਆਂ।
ਕੁੜੀਆਂ ਪੜ੍ਹੀਆਂ ਵਾਂ।
ਅੱਛਾ, ਖੇਤੀ ਕਿੱਦਾਂ ਦੀ ਹੁੰਦੀ ਸੀ ਪਹਿਲਾਂ ਖੇਤੀ?
ਖੇਤੀ ਛੋਲੇ ਹੁੰਦੇ ਤੇ ਮਸਰੀ ਹੁੰਦੀ ਸੀ, ਤਾਂ ਆਹ ਮੱਕੀ ਹੁੰਦੀ ਸੀ, ਇਹੀ ਫਸਲਾਂ ਹੁੰਦੀਆਂ ਤੇ ਜਦ।
ਹੂੰ ਹੂੰ ਠੀਕ ਹੈ।
ਹੂੰ।
ਤੇ ਖੇਤੀ ਪਹਿਲਾਂ ਦੀ ਵਧੀਆ ਸੀ ਫਸਲਾਂ ਕਿ ਹੁਣ ਦੀਆਂ ਵਧੀਆ?
ਪੈਦਾਇਸ਼ ਤਾਂ ਹੁਣ ਜ਼ਿਆਦਾ ਆਉਂਦੀ, ਜਿਹੜੀ ਜਦ ਤੀ ਉਹ ਵਧੀਆ ਸੀ, ਉਦੋਂ ਰੇਹ ਪਾਣੀ ਨਹੀਂ ਸੀ ਲਾਉਂਦਾ ਕੋਈ ਵੀ, ਉਹ ਠੀਕ ਸੀ।
ਹੂੰ ਉਹ ਠੀਕ ਸੀਗੀ।
ਹਾਂ, ਹੁਣ ਦੀ ਜਦੋਂ ਬਿਮਾਰੀਆਂ ਆਹ ਸਰਵੇ ਕਰ ਦਿਉ, ਫਲਾਣੀ ਚੀਜ਼ ਕਰ ਦਿਉ ਢਿਮਕੀ ਕਰ ਦਿਉ, ਜਾਂ ਕੋਈ ਨਹੀਂ ਥਾ ਲਾਉਂਦਾ, ਮਾਰੂ ਹੁੰਦੀਆਂ ਤੀਆਂ।
ਹੂੰ ਮਾਰੂ ਖੇਤੀ ਸੀ।
ਹੂੰ।
ਲਓ ਜੀ, ਇੱਕ ਗੱਲ ਮੈਂ ਸਾਰੇ ਸਬਸਕ੍ਰਾਈਬਰਸ ਨਾਲ, ਇਸ ਵੀਡੀਓ ਨੂੰ ਦੇਖਣ ਵਾਲਿਆਂ ਨਾਲ ਗੱਲ ਕਰਨੀ ਚਾਹੁੰਦਾ ਕਿ ਇਹ ਜਿਹੜਾ ਗ੍ਰੀਨ ਰੈਵੋਲੂਸ਼ਨ ਆਇਆ ਹੈ, ਇਹ ਇਸ ਦੇ ਨਾਲ ਪੈਦਾਇਸ਼ ਤਾਂ ਵਧੀ ਹੈ। ਬੇਬੇ ਨੇ ਬੜੀ ਵਧੀਆ ਗੱਲ ਕੀਤੀ ਹੈ ਕਿ ਪੈਦਾਇਸ਼ ਜਿਹੜੀ ਹੈ ਵੱਧ ਗਈ ਫਸਲਾਂ ਦੀ, ਲੇਕਿਨ ਜਿਹੜੀ ਹੈ ਉਹ ਜਰ ਜਿਹੜੀ ਘਟ ਗਈ। ਇਹੀ ਕਿਹਾ ਨਾ ਤੁਸੀਂ?
ਹਾਂ।
ਉਹ ਜਰ ਘਟ ਗਈ, ਉਹ ਜਰ ਦਾ ਮਤਲਬ ਕੁਆਲਿਟੀ ਘਟ ਗਈ, ਉਹ ਉਹ ਸਵਾਦ, ਉਹ ਟੇਸਟ ਨਹੀਂ ਰਿਹਾ। ਕਰਿਓ ਇਸ ਗੱਲ ਦੇ ਉੱਤੇ ਕਮੈਂਟ ਕਿ ਗ੍ਰੀਨ ਰੈਵੋਲੂਸ਼ਨ ਜਿਹੜਾ ਸਾਡੇ ਲਈ ਕੀ ਕੁਛ ਲੈ ਕੇ ਆਇਆ। ਠੀਕ ਹੈ, ਇਹ ਫਸਲਾਂ ਦਾ ਝਾੜ ਲੈ ਕੇ ਆਇਆ, ਆਮਦਨੀ ਲੈ ਕੇ ਆਇਆ, ਨਵੇਂ ਨਵੇਂ ਬੀਜ ਲੈ ਕੇ ਆਇਆ, ਲੇਕਿਨ ਜਿਹੜੀ ਮਾਰੂ ਖੇਤੀ ਸੀ ਨਾ ਬੇਬੇ ਦੇ ਟਾਈਮ ਦੀ, ਉਹ ਜਿਹੜੀ ਖੇਤੀ ਹੁੰਦੀ ਸੀਗੀ, ਉਸ ਖੇਤੀ 'ਚ ਬਿਮਾਰੀਆਂ ਨਹੀਂ ਸੀ ਹੁੰਦੀਆਂ। ਕੈਂਸਰ ਨਾਂ ਦੀ ਬਿਮਾਰੀ ਤਾਂ ਕਦੀ ਸੁਣੀ ਹੋਈ ਨਹੀਂ ਸੀਗੀ। ਤਾਂ ਆ ਹੁਣ ਦੇਖੋ, ਇਹ ਨਾਮੁਰਾਦ ਬਿਮਾਰੀਆਂ ਹਰ ਪਾਸੇ ਫੈਲੀਆਂ ਹੋਈਆਂ। ਇਹਨਾਂ ਚੀਜ਼ਾਂ ਦੇ ਉੱਤੇ ਜ਼ਰੂਰ ਕਰਿਓ ਕਮੈਂਟ ਕਿ ਕਿਸਾਨੀ ਜਿਹੜੀ ਹੈ ਕਿੱਦਾਂ ਬਦਲੀ ਹੈ ਤੇ ਕੀ ਸਾਨੂੰ ਕਰਨਾ ਚਾਹੀਦਾ ਤਾਂ ਜੋ ਜਿਹੜਾ ਹੈ ਅਸੀਂ ਇਹਨਾਂ ਬਿਮਾਰੀਆਂ ਤੋਂ ਮੁਕਤ ਹੋ ਸਕੀਏ ਤੇ ਖੇਤੀ ਜਿਹੜੀ ਹੈ ਜ਼ਹਿਰ ਜ਼ਹਿਰ ਮੁਕਤ ਹੋਵੇ।
ਜ਼ਹਿਰ ਰਹਿਤ ਹੋਵੇ, ਖਰਾਬ ਨਾ ਹੋਵੇ। ਆਹ ਹੈ ਗੱਲ। ਸਾਡਾ ਪਾਣੀ ਦੂਸ਼ਿਤ ਹੋ ਗਿਆ, ਸਾਡੀ ਹਵਾ ਦੂਸ਼ਿਤ ਹੋ ਗਈ ਤੇ ਸਾਡੀਆਂ ਜ਼ਮੀਨਾਂ ਵੀ ਖਰਾਬ ਹੋ ਗਈਆਂ। ਕਿਉਂ ਬੇਬੇ?
ਹਾਂ, ਰੇਹ ਦੇ ਬਿਨਾਂ ਹੁੰਦਾ ਹੀ ਕੱਖ ਨਹੀਂ।
ਹਾਂ।
ਸੁੰਡੀਆਂ ਲੱਗ ਜਾਂਦੀਆਂ ਐ ਫਸਲ ਨੂੰ, ਸਪਰੇਅ ਕਰੋ, ਕੁਛ ਕਰੋ। ਪਹਿਲਾਂ ਕਿਹੜਾ ਕਰਦਾ ਤਾ?
ਹੂੰ।
ਜਾਣੀ ਸਸਤੀ ਉਹ ਪੈਂਦੀ ਫਸਲ, ਜਾਣੀ ਥੋੜ੍ਹੀ ਹੁੰਦੀ ਸੀ।
ਹਾਂ,
ਹੁਣ ਜਿੰਨੀ ਜ਼ਿਆਦਾ ਹੁੰਦੀ ਨੇ ਖਰਚੇ ਵੱਧ ਹੋਏ ਵੇ।
ਗੱਲ ਤਾਂ ਬੜੀ ਵਧੀਆ ਕਹੀ ਤੁਸੀਂ ਵੀ ਜਿੰਨੇ ਜਿੰਨੇ ਫਸਲ ਜੇ ਜ਼ਿਆਦਾ ਹੋ ਗਈ, ਓਨੇ ਹੀ ਖਰਚੇ ਵੱਧ ਗਏ।
ਹੂੰ ਖਰਚੇ ਵੱਧ ਗਏ ਵੇ। ਹੁਣ ਇੰਨਾ ਕੌਣ ਕਰਦਾ? ਰੇਹ ਕੋਈ ਨਹੀਂ ਲਾਉਂਦਾ। ਹੋਰ ਆਪਣੇ ਡੰਗਰਾਂ ਦਾ ਰੇਹ ਹੁੰਦਾ ਤਾ।
ਹਾਂ ਹਾਂ ਹਾਂ, ਠੀਕ ਹੈ, ਤੁਹਾਡੀ ਗੱਲ ਤਾਂ ਬੜੀ ਵਧੀਆ। ਦੇਖੋ ਕੈਲਕੂਲੇਸ਼ਨ, ਓਨਾ ਹੀ ਖਰਚਾ ਜ਼ਿਆਦਾ ਵੱਧ ਗਿਆ, ਬਚੇ ਤਾਂ ਫਿਰ ਵੀ ਕੁਛ ਨਹੀਂ।
ਉਹੀ ਹੈ।
ਠੀਕ ਹੈ, ਫਿਰ ਜ਼ਹਿਰ ਕਾਹਨੂੰ ਖਾਣਾ, ਫਿਰ ਠੀਕ ਹੈ, ਉਹ ਦੂਏ ਤਰੀਕੇ ਨਾਲ ਹੀ ਕਰੀ ਜਾਓ ਖੇਤੀ, ਹੈਨਾ?
ਹੁਣ ਕਰਦਾ ਕੌਣ ਹੈ?
ਕਰਦਾ ਕੌਣ ਹੈ?
ਕਰਦਾ ਨਹੀਂ ਕੋਈ।
ਕਰਦਾ ਨਹੀਂ ਹੁਣ ਕੋਈ।
ਹੁਣ ਕੋਈ ਨਹੀਂ ਕਰਦਾ। ਟਰੈਕਟਰਾਂ ਦੀ ਖੇਤੀਆਂ ਹੁਣ, ਬਲਦ ਕਿਸੇ ਨੇ ਰੱਖੇ ਵੇ ਨਹੀਂ।
ਹੂੰ ਹੂੰ
ਬਸ ਜਦੇ ਆਪਣਾ ਰੇਹ ਤਾਂ ਮੈਂ ਕਹਿੰਦੀ ਖਰ ਕਹਿ ਕੇ ਬੜਾ ਚੀਜ਼ਾਂ ਲੱਗਦੀਆਂ, ਦਵਾਈਆਂ ਲੱਗਦੀਆਂ ਫਸਲਾਂ ਨੂੰ,
ਹੂੰ
ਉਹਨੇ ਜ਼ਹਿਰੇ ਬਣਨਾ।
ਜ਼ਹਿਰ ਬਣਨਾ। ਆਪਣੇ ਲਹਿਣੀਆਂ 'ਚ ਖੂਹ ਕਿੰਨੇ ਕੁ ਸੀਗੇ?
ਥੇ ਤਿੰਨ ਚਾਰ ਖੂਹ ਤੇ ਹੂੰ ਖੇਤਾਂ 'ਚ ਵੀ ਥੇ।
ਤਿੰਨ ਚਾਰ ਖੂਹ। ਖੇਤਾਂ 'ਚ ਵੀ ਸੀਗੇ, ਪਿੰਡ 'ਚ ਵੀ ਸੀਗੇ, ਖੇਤਾਂ 'ਚ ਵੀ ਸੀਗੇ।
ਹਾਂ, ਖੇਤਾਂ 'ਚ ਆਪਣੇ ਖੂਹ ਤੇ ਮੇਰੇ ਪਿਓਕਿਆਂ ਦਾ ਖੂਹ ਤਾ ਇੱਕ, ਜਾਣੀ ਖੇਤ ਸਾਡੇ ਦੂਰ ਪੈਂਦੇ ਤੇ ਉੱਥੇ ਬਾਗ ਦਾ ਸਾਡਾ ਖੂਹ ਤਾ।
ਹੂੰ। ਅੱਛਾ। ਅੱਛਾ।
ਹਾਂ, ਤਾਂ ਇੱਕ ਹੋਰ ਗੁਆਂਢ ਵਿੱਚ ਨਾਲ ਹੋਰ ਖੂਹ ਤਾ ਉੱਥੇ ਦੋ ਥਾਂ ਹੈਗਾ, ਜਾਣੀ ਦੋ ਕਿਲੋ ਡੇਢ ਕਿਲੋਮੀਟਰ ਥੇ ਜਾਂ ਖੇਤ ਸਾਡੇ ਦੂਰ ਤੇ।
ਖੂਹ ਤਾਂ। ਹੂੰ।
ਹੂੰ।
ਟਿੰਡਾਂ ਵਾਲੇ ਖੂਹ ਹੁੰਦੇ ਸੀਗੇ?
ਹੈਂ?
ਟਿੰਡਾਂ ਵਾਲੇ ਖੂਹ।
ਹਾਂ, ਟਿੰਡਾਂ ਵਾਲਾ ਤਾਂ ਸਾਡਾ।
ਹਲਟ ਚੱਲਦੀ ਦੇਖੀ ਹਲਟ?
ਹਾਂ, ਉਹ ਤਾਂ ਟਿੰਡਾਂ ਵਾਲਾ। ਹਾਂ, ਚੱਲਦੀ ਦੇਖੀ, ਸਾਡੇ ਬਹੁਤ ਚਲਾਏ ਸਾਡੇ ਸਿਆਣਿਆਂ ਨੇ।
ਹਾਂ।
ਫਿਰ ਘਲਾੜੀ ਸੀ ਸਾਡੇ, ਉਹ ਵੀ ਸਾਡੇ ਬਾਗ ਵਿੱਚ, ਉਹ ਵੀ ਬਲਦਾਂ ਵਾਲੀ ਸੀ।
ਅੱਛਾ, ਘਲਾੜੀ ਵੀ ਬੋਲਣ ਵਾਲੀ ਸੀ।
ਹਾਂ।
ਬੇਬੇ, ਆਪਾਂ ਦਾਲ ਨਹੀਂ ਬਣਾਈ, ਉਹ ਦੱਸੀ ਵੀ ਕਿੱਦਾਂ ਬਣਾਉਣੀ ਸੀ ਦਾਲ, ਦੱਸੋ ਦੁਬਾਰਾ ਦੱਸੋ ਕਿੱਦਾਂ ਬਣਾਉਣਗੇ। ਮਿੱਸੀ ਦਾਲ ਬਣਾਓ ਫਿਰ, ਬਣਾ ਕੇ ਦਿਖਾਓ ਅੱਜ। ਸਭ ਤੋਂ ਪਹਿਲਾਂ ਕਿਆ ਕਰਨਾ?
ਦਾਲ ਮਿੱਟੀ ਦੇ ਭਾਂਡੇ ਤੌੜੀ 'ਚ ਧਰਦੇ ਤੇ ਅੱਗੇ, ਵਿੱਚ ਮਸਰੀ ਪਾ ਲੈਣੀ, ਵਿੱਚ ਮੂੰਗੀ ਪਾ ਲੈਣੀ, ਵਿੱਚ ਛੋਲਿਆਂ ਦੀ ਪਾ ਲੈਣੀ, ਵਿੱਚ ਮਾਹਾਂ ਦੀ ਪਾ ਲੈਣੀ, ਸਾਰੀ ਇਕੱਠੀ ਦਾਲ ਰਲਾ ਕੇ ਧਰ ਦੇਣੀ।
ਅੱਛਾ। ਹੂੰ ਹੂੰ ਹੂੰ। ਫਿਰ ਆਦਾ ਉਦਾ?
ਆਦਾ ਉਹਦਾ ਭੁੰਨ ਕੇ ਪਾ ਦੇਣ, ਤੜਕਾ ਲਾ ਕੇ ਹੋਰ ਭਾਂਡੇ 'ਚ।
ਅੱਛਾ।
ਹੂੰ।
ਅੱਛਾ, ਤੌੜੀ 'ਚ ਬਣਾਉਂਦੇ ਸੀਗੇ?
ਜਾਂ ਤੌੜੀਆਂ 'ਚ ਬਣਦੀ ਸੀ।
ਹਾਰੇ ਤੇ ਰੱਖਦੇ ਸੀ?
ਨਾ, ਚੁੱਲ੍ਹੇ ਪਰ ਵੀ ਰੱਖ ਲੈਂਦੇ, ਹਾਰੇ 'ਚ ਵੀ ਰੱਖ ਲੈਂਦੇ। ਹਾਰੇ 'ਚ ਦੁੱਧ ਰੱਖਦੇ, ਕਾੜਦੇ ਤੇ।
ਹੂੰ।
ਹੂੰ।
ਫਿਰ ਉਹ ਕੱਢਦੀ ਰਹਿੰਦੀ ਸੀਗੀ।
ਹਾਂ।
ਹੂੰ।
ਟੇਸਟ ਉਹਦਾ ਵਧੀਆ ਸੀਗਾ ਹੁਣ ਦਾ?
ਜਾਣੀ ਜਾਂ ਤਾਂ ਦੇਸੀ ਚੀਜ਼ ਦੇ ਟੈਸਟ ਹੁੰਦਾ ਥਾ।
ਹਾਂ।
ਹੁਣ ਪਹਿਲਾਂ ਕਿਸੇ ਚੀਜ਼ ਹੈਗੀ, ਬੂਟਾ ਵੀ ਇੰਨਾ ਵੀ ਹੁੰਦਾ ਬਿਨਾਂ ਦਵਾਈ ਲਾਈ ਤੇ, ਜਾਂ ਦੇਸੀ ਚੀਜ਼ਾਂ ਤੀਆਂ, ਨੁਕਸਾਨ ਨਹੀਂ ਥਾ ਸਰੀਰ ਨੂੰ ਕਿਸੇ ਦੇ ਨੂੰ ਕਰਦਾ।
ਹਾਂ। ਹੂੰ। ਠੀਕ ਹੈ, ਠੀਕ ਹੈ। ਬੇਬੇ, ਮੈਂ ਸੁਣਿਆ ਤੁਹਾਡੇ ਬੇਟਾ ਜੀ ਕਹਿ ਰਹੇ ਸਰਪੰਚ ਸਾਹਿਬ ਕਿ ਤੁਸੀਂ ਰੋਪੜ ਤੋਂ ਲਹਿੜੀਆਂ ਨੂਰਪੁਰ ਬੇਦੀ ਪੈਦਲ ਹੀ ਚਲੇ ਜਾਂਦੇ ਸੀ?
ਹੂੰ। ਹਾਂ, ਪੈਦਲ ਜਾਏ, ਪੈਦਲ ਵੀ ਤੁਰ ਲਏ, ਕਈ ਵਾਰ ਪੈਦਲ ਚਲੇ ਗਏ, ਪੰਜ ਸੱਤ ਵਾਰ ਗਏ।
ਅੱਛਾ। ਕਿੰਨੀ ਕੁ ਵਾਰ ਗਏ ਪੈਦਲ ਤੁਸੀਂ ਇੱਥੋਂ? ਅੱਛਾ।
ਫਿਰ ਵਿੱਚ ਨੂੰ ਥੋੜ੍ਹੇ ਚਿਰ ਬਾਜੀ ਬਖਾਂ ਰੇਲ ਚੱਲ ਜਾਣਾ, ਉਹ ਕਾਫੀ ਦੂਰ ਉਤਰ ਕੇ ਫੇਰ ਤੁਰ ਕੇ ਲੰਘ ਜਾਣਾ।
ਅੱਛਾ। ਹੂੰ।
ਫੇਰ ਵੀ ਜੇ ਜਾਂਦੇ ਤੇ ਨਾ ਪੱਤਣ ਬੱਸ ਨੂੰ ਵੀ ਜਾਂਦੇ ਤੇ ਹੁਣ ਫੇਰ ਵੀ ਤਿੰਨ ਚਾਰ ਮੀਲ ਤੁਰਨਾ ਪੈਂਦਾ ਥਾ ਸਾਨੂੰ ਪਿੰਡ ਪਿੰਡ ਨੂੰ।
ਹੂੰ। ਚਾਰ ਮੀਲ ਤੁਰਨਾ ਪੈਂਦਾ ਸੀਗਾ
ਹਾਂ, ਬੁੰਗਾ ਉਤਰ ਕੇ।
ਬੁੰਗਾ ਉਤਰ ਕੇ।
ਹੂੰ।
ਬਾਪੂ ਵੀ ਨਾਲ ਚੱਲ ਜਾਂਦੇ ਸੀ ਪੈਦਲ?
ਹਾਂ, ਚਲੇ ਜਾਂਦੇ, ਜੇ ਇੱਥੇ ਨਾਲ ਜਾਂਦੇ ਤੇ ਚਲੇ ਜਾਂਦੇ, ਮੇਰੇ ਭਾਈ ਲੈ ਜਾਂਦੇ ਤੇ ਨਹੀਂ
ਅੱਛਾ, ਜਦ ਭਾਈ ਲੈਣ ਆਉਂਦੇ ਸੀ ਉਹ ਵੀ ਪੈਦਲ?
ਉਹ ਪੈਦਲੇ ਪੁੱਥੇ ਤੇ ਪੈਦਲੇ ਤੁਰ ਕੇ ਜਾਣਾ।
ਵਾਹ, ਕਮਾਲ ਦੀ ਗੱਲ ਹੈ। ਰੋਪੜ ਤੇ ਜਾਣਾ ਇੱਥੇ ਭਿਓਰੇ ਤੇ
ਉਹ ਐ ਬਣ ਰਸਤੇ ਨੂੰ ਜਾਂਦੇ ਤੇ।
ਬਣ ਚੋਂ
ਹੂੰ। ਉਹ ਆ ਜਿਹੜੇ ਆ ਹੁਣ ਜਾਂਦੀ ਨਾ ਬੱਸਾਂ ਇੱਧਰ ਨੂੰ ਬਣ ਨੂੰ ਜਾਂਦੀ ਬੱਸ ਹੁਣ ਵੀ ਨੂੰ ਗਾਡੋਲੀਆਂ ਨੂੰ।
ਆ ਗਾਡੋਲੀਆਂ ਨੂੰ।
ਹਾਂ, ਜਦ ਤੁਰ ਕੇ ਜਾਂਦੇ ਤਾਂ ਵੀ ਇੱਧਰ ਨੂੰ ਜਾਂਦੇ ਤੇ, ਜੇ ਬੁੰਗੇ ਤੇ ਬੱਸ ਉਤਰਦੇ ਤੇ ਤਾਂ ਪਿੰਡ 'ਚ ਨੂੰ ਤੁਰ ਕੇ ਜਾਂਦੇ ਤੇ ਉੱਥੇ ਰਸਤਾ ਰਸਤਾ
ਹੂੰ। ਕਮਾਲ ਦੀ ਗੱਲ ਹੈ, ਇੰਨਾ ਪੈਦਲ ਤੁਰ ਲੈਂਦੇ ਸੀ ਤੁਸੀਂ ਹੈ?
ਜਾਂ ਤਾਂ ਤੁਰੇ ਰਹਿੰਦੇ ਤੇ ਵੀਰ।
ਬਣ ਦੇ ਵਿੱਚੋਂ ਕਿੰਨੀ ਕੁ ਦੇਰ 'ਚ ਪਹੁੰਚ ਜਾਂਦੇ ਸੀ ਤੁਸੀਂ?
ਲੱਗ ਜਾਂਦੇ ਤਿੰਨ ਚਾਰ ਘੰਟੇ, ਤਿੰਨ ਘੰਟੇ ਤੇ ਲੱਗੇ ਜਾਂਦੇ, ਚਾਰ ਲੱਗ ਜਾਂਦੇ ਤੇ।
ਤਿੰਨ ਘੰਟੇ 'ਚ ਪਹੁੰਚ ਜਾਂਦੇ ਸੀਗੇ।
ਹੂੰ।
ਅੱਛਾ, ਉਹ ਪਿੱਛੋਂ ਸਰਪੰਚ ਸਾਹਿਬ ਬੋਲਦੇ, ਕਹਿੰਦੇ ਨਿਆਣਾ ਵੀ ਨਾਲ ਚੱਕ ਕੇ ਲੈ ਕੇ ਜਾਣਾ।
ਉਹ ਫਿਰ ਜਿਹੜਾ ਗੋਦੀ ਹੁੰਦਾ ਨਾਲੇ ਹੁੰਦਾ ਚੱਕਿਆ ਵਾ,
ਹਾਂ।
ਉਹ ਚੱਕਿਆ ਵੀ ਹੁੰਦਾ ਜਿਹੜੇ ਕੋਲ ਨਿਆਣਾ ਹੁੰਦਾ ਤਾਂ। ਇਹ ਤਾਂ ਹਾਲੇ ਗਿਆ ਵੀ ਨਹੀਂ ਹੋਣਾ ਬਣਦੇ ਰਸਤੇ ਨੂੰ, ਬੜਾ ਗਿਆ ਵਾ ਹੋਣਾ।
ਅੱਛਾ।
ਹੂੰ।
ਦੂ ਬੜੇ ਗਏ, ਕਿਆ ਨਾਮ ਉਹਨਾਂ ਦਾ?
ਗੁਰਦੇਵ ਸਿੰਘ।
ਅੱਛਾ, ਉਹ ਨਾਲ ਗਏ, ਉਹਨਾਂ ਨਾਲ ਲੈ ਜਾਣਾ ਹੈ ਜੀ, ਗੋਦੀ ਬਣਦੇ ਰਸਤੇ ਲੈ ਜਾਣਾ।
ਹਾਂ, ਗੋਦੀ ਚੱਕ ਕੇ ਲੈ ਜਾਣਾ। ਹੂੰ।
ਕਮਾਲ ਦੀ ਗੱਲ ਹੈ। ਆ ਜਿਹੜੇ ਸਰਪੰਚ ਸਾਹਿਬ ਹੈ ਤੁਹਾਡੇ, ਇਹਨਾਂ ਦਾ ਨਾਮ ਗਿਆ?
ਸੁਖਵਿੰਦਰ ਸਿੰਘ।
ਸੁਪਿੰਦਰ ਸਿੰਘ ਜੀ। ਲਓ ਜੀ, ਸੁਪਿੰਦਰ ਸਿੰਘ ਜੀ ਮੌਜੂਦਾ ਸਰਪੰਚ ਹੈਗੇ ਹੈ ਇਸ ਪਿੰਡ ਦੇ, ਭਿਓਰੇ ਦੇ, ਇਹਨਾਂ ਦੇ ਮਾਤਾ ਜੀ ਹੈ। ਔਰ ਇਸ ਵਲੌਗ ਨੂੰ ਫੈਸਿਲਿਟੇਟ ਕੀਤਾ ਹੈ ਸਰਦਾਰ ਜਸਵੰਤ ਸਿੰਘ ਜੀ ਸਿੰਬਲ ਝੱਲੀਆਂ ਵਾਲੇ, ਔਰ ਬੜੇ ਕੰਮ ਦੇ ਬੰਦੇ ਹੈ ਸਰਦਾਰ ਜਸਵੰਤ ਸਿੰਘ ਜੀ। ਉਹਨਾਂ ਨੇ ਲਗਭਗ ਬੜੇ ਵਲੌਗਸ ਦੇ ਵਿੱਚ ਸਾਡੀ ਹੈਲਪ ਕੀਤੀ ਹੈ। ਦੇਖੋ, ਜਿਹੜੇ ਲੋਕ ਸਾਡੀ ਇਸ ਵਿਰਸੇ ਤੇ ਵਿਰਾਸਤ 'ਚ ਹੈਲਪ ਕਰਦੇ ਹੈ, ਉਹਨਾਂ ਦੀ ਪ੍ਰਸ਼ੰਸਾ ਕਰਨੀ ਤਾਂ ਬਣਦੀ ਹੈ। ਸਰਦਾਰ ਜਸਵੰਤ ਸਿੰਘ ਜੀ ਬੜੇ ਕਮਾਲ ਦੇ ਬੰਦੇ ਹੈ। ਇਹਨਾਂ ਨੇ ਆਪਣੇ ਘਰ ਦੇ ਵਿੱਚ ਹਰ ਫਲ ਬੂਟਾ ਲਗਾਇਆ ਹੋਇਆ ਤੇ ਵਿਰਸੇ ਤੇ ਵਿਰਾਸਤ ਦੇ ਨਾਲ ਸੰਬੰਧਿਤ ਸਾਡੀ ਇਸ ਟੀਮ ਦਾ ਲਗਭਗ ਬੜਾ ਵਧੀਆ ਹਿੱਸਾ ਬਣ ਚੁੱਕੇ ਹੈ। ਬੇਬੇ ਨਛੱਤਰ ਕੌਰ ਦਾ ਵਲੌਗ, ਬੇਬੇ ਗੁਰਦਿਆਲ ਕੌਰ ਦਾ ਵਲੌਗ, ਜੀਵੇ ਦਾ ਵਲੌਗ, ਜਿੰਨੇ ਵੀ ਇਹ ਵਲੌਗਸ ਹੈ ਇਹਨਾਂ ਦੇ ਵਿੱਚ ਇਹਨਾਂ ਦੀ ਬਖੂਬੀ ਹੈਲਪ ਰਹੀ ਹੈ ਜੀ। ਇਹ ਸਾਡੇ ਆੜੀ ਹੈ ਜੀ ਬੜੇ ਜ਼ਬਰਦਸਤ, ਇਹਨਾਂ ਨੇ ਤੁਹਾਡੇ ਤੱਕ ਪਹੁੰਚਾਇਆ। ਮੈਂ ਕਿਹਾ ਦੋ ਗੱਲਾਂ ਇਹਨਾਂ ਦੀਆਂ ਵੀ ਕਰ ਦਈਏ।
ਹਾਂਜੀ।
ਠੀਕ ਹੈ।
ਠੀਕ ਹੈ ਬੇਬੇ, ਫਿਰ ਅ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਨੀ। ਕੋਈ ਗੱਲ ਰਹਿ ਗਈ ਤਾਂ ਦੱਸ ਦਿਓ।
ਠੀਕ ਹੈ, ਇਹ ਮੁੰਡਾ ਸਾਡਾ ਅੱਗੇ ਵੀ ਆਉਂਦਾ ਜਾਂਦਾ ਹੈ, ਜਾਣਦੇ ਸਾਡੇ ਮੁੰਡਿਆਂ ਨਾਲ ਪਿਆਰ ਹੈ।
ਹਾਂ, ਪਿਆਰ ਹੈ ਇਹਨਾਂ ਦਾ।
ਪਿਆਰ ਹੈ ਸਾਡੇ ਮੁੰਡਿਆਂ ਨਾਲ।
ਠੀਕ ਹੈ ਜੀ।
ਹੂੰ।
ਲਓ ਜੀ, ਵੱਧ ਤੋਂ ਵੱਧ ਕਰਿਓ ਵੀਡੀਓ ਨੂੰ ਸ਼ੇਅਰ, ਤੇ ਕੋਈ ਗੱਲਬਾਤ ਐਸੀ ਰਹਿ ਗਈ ਹੋਵੇ ਜਿਹੜੀ ਤੁਸੀਂ ਚਾਹੁੰਦੇ ਸੀ ਕਿ ਅਸੀਂ ਪੁੱਛੀਏ, ਜੇਕਰ ਰਹਿ ਗਈ ਤਾਂ ਕਮੈਂਟ ਦੇ ਵਿੱਚ ਕਰਿਓ, ਅਗਲੇ ਵਲੌਗ ਦੇ ਵਿੱਚ ਇਸ ਨੂੰ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ। ਬੇਬੇ ਚੰਗਾ ਜੀ, ਫਿਰ ਚੱਲੀਏ ਜੀ।
ਚੰਗਾ ਵੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।